ਪਿੰਡਾਂ ਦੇ ਵਿੱਚ ਜੋ ਸੈਂਟਰ ਸਰਕਾਰ ਵੱਲੋਂ ਸਕੀਮਾਂ ਦਿੱਤੀਆਂ ਜਾਂਦੀਆਂ, ਜਿਹੜੀਆਂ ਸਾਡੀਆਂ ਬੀਬੀਆਂ, ਸਾਡੀਆਂ ਭੈਣਾਂ ਘਰਾਂ ਦੇ ਵਿੱਚ ਬੇਰੁਜ਼ਗਾਰ ਬੈਠੀਆਂ, ਉਹਨਾਂ ਨੂੰ ਕੰਮ ਚਲਾਉਣ ਦਾ ਖਾਤਰ ਘਰਾਂ ਦੇ ਵਿੱਚ ਇੱਕ ਗਰੁੱਪ ਬਣਾਇਆ ਜਾਂਦਾ, ਜਿਸ ਗਰੁੱਪ ਨੂੰ ਆਪਾਂ ਕਹਿੰਦੇ ਆ ਸੈਲਫ ਹੈਲਪ ਗਰੁੱਪ, ਵੀ ਇਕੱਠੀਆਂ ਦਸ ਦਸ ਭੈਣਾਂ, ਪੰਜ ਪੰਜ ਭੈਣਾਂ ਜਾਂ ਪੰਦਰਾਂ ਪੰਦਰਾਂ ਭੈਣਾਂ ਗਰੁੱਪ ਬਣਾ ਲੈਂਦੀਆਂ। ਗਰੁੱਪ ਬਣਾ ਕੇ ਫਿਰ ਸੈਂਟਰ ਸਰਕਾਰ ਵੱਲੋਂ, ਮੋਦੀ ਸਰਕਾਰ ਵੱਲੋਂ ਉਹਨਾਂ ਦੀ ਮਦਦ ਕੀਤੀ ਜਾਂਦੀ ਹੈ। ਜਿਹੜੀਆਂ ਭੈਣਾਂ ਬੇਰੁਜ਼ਗਾਰ ਪੜ੍ਹੀਆਂ ਲਿਖੀਆਂ ਘਰਾਂ ਦੇ ਵਿੱਚ ਬੈਠੀਆਂ, ਉਹ ਆਪਦਾ ਕੰਮਕਾਰ ਚਲਾ ਸਕਦੀਆਂ।
ਹਾਂਜੀ।
ਭੈਣ, ਇਹ ਜਿਹੜਾ ਤੁਸੀਂ ਗਰੁੱਪ ਚਲਾਇਆ, ਇਹ ਮਨ ਦੇ ਵਿੱਚ ਖਿਆਲ ਕਿਵੇਂ ਆਇਆ ਵੀ ਆਪਾਂ ਇੱਕ ਗਰੁੱਪ ਚਲਾਈਏ? ਜਾਂ ਕਈ ਵਾਰ ਆਪਾਂ ਕਿਸੇ ਲੋਕਾਂ ਦੇ ਨਾਲ ਜੁੜੇ ਹੁੰਦੇ ਹਾਂ, ਤੁਹਾਨੂੰ ਉੱਥੋਂ ਸੇਧ ਮਿਲੀ?
ਅ, ਸਾਡੇ ਪਿੰਡ 'ਚ ਜਸਵੀਰ ਦੀਦੀ ਹੈ ਜੀ, ਉਹ ਮੱਖੀਆਂ ਦਾ ਕੰਮ ਕਰਦੇ ਆ ਅਤੇ ਅਸੀਂ ਉਹਨਾਂ ਨਾਲ ਜੁੜੇ ਹੋਏ ਸੀਗੇ ਜੀ, ਅਤੇ ਉਹ ਮੱਖੀਆਂ ਦਾ ਕੰਮ ਕਰ ਰਹੇ ਅਤੇ ਵੀ ਸਾਨੂੰ ਐਂ ਸੀ ਵੀ ਚਲੋ ਦੀਦੀ ਕਹਿੰਦੇ ਵੀ ਆਪਣੇ ਕੰਮ ਵੀ ਪਿੰਡ ਵਿੱਚ ਬੇਕਰੀ ਦਾ ਕੰਮ ਹੈ ਨਹੀਂ ਗਾ, ਵੀ ਸਾਰੇ ਬਾਹਰ ਜਾਂਦੇ ਹੈਗੇ, ਵੀ ਕਿਉਂ ਨਾ ਵੀ ਆਪਾਂ ਅਸੀਂ ਉਹ ਕੰਮ ਉਹ ਵੀ ਆਪਾਂ ਆਪਣੇ ਪਿੰਡ 'ਚ ਹੀ ਲੈ ਆਈਏ।
ਹੂੰ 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 ਹੂੰ
ਫਿਰ ਇਸ ਕਰਕੇ ਅਸੀਂ ਬੇਕਰੀ ਟ੍ਰੇਨਿੰਗ ਲੈਤੀ ਜੀ, ਤਾਂ ਕਿ ਅਸੀਂ ਆਪਣਾ ਇਹ ਬੇਕਰੀ ਦਾ ਕੰਮ ਚਲਾਇਆ।
ਹੂੰ ਦੇਖੀ, ਇਹ ਗਰੁੱਪ ਕਿੱਦਾਂ ਤਿਆਰ ਹੁੰਦਾ?
ਹਾਂਜੀ।
ਜੇ ਕਿਸੇ ਜਿਹੜੀ ਹੁਣ ਤੁਹਾਡੇ ਵੀਡੀਓ ਵੇਖ ਰਹੀਆਂ ਸਾਡੀਆਂ ਭੈਣਾਂ, ਉਹਨਾਂ ਨੇ ਪਿੰਡਾਂ ਦੇ ਵਿੱਚ ਗਰੁੱਪ ਬਣਾਉਣਾ ਹੋਵੇ, ਉਹ ਕਿਵੇਂ ਬਣੂਗਾ?
ਹਾਂਜੀ। ਉਹ 'ਚ ਵੀ ਇਹਦੇ ਵਿੱਚ ਵੀ ਮੈਡਮ ਲੱਗੇ ਵੇ ਨੇ ਜੀ, ਅਤੇ ਉਹਦੇ ਵਿੱਚ ਉਹ ਕਹਿੰਦੇ ਵੀ ਦਸ ਲੇਡੀਜ਼ ਯਾਨੀ ਕਿ ਇਕੱਠੀਆਂ ਕਰਨੀਆਂ ਪੈਂਦੀਆਂ ਨੇ, ਅਤੇ ਉਹ ਦਸ ਲੇਡੀਜ਼ ਦਾ ਗਰੁੱਪ ਬਣਾ ਦਿੰਦੇ ਆ ਜੀ ਮੈਡਮ।
ਜੀ। ਹੂੰ ਹੂੰ ਹੂੰ
ਹਾਂਜੀ, ਵੀ ਮੈਮ ਲੱਗੇ ਵੇ ਅਲੱਗ ਅਲੱਗ ਪਿੰਡਾਂ ਦੇ ਵਿੱਚ ਜੀ, ਉਹ ਬਣਾ ਕੇ ਦਿੰਦੇ ਆ ਜੀ ਗਰੁੱਪ।
ਜੀ ਜੀ।
ਹਾਂਜੀ।
ਕੰਮ ਹੁਣ ਜਿਹੜਾ ਆਪਾਂ ਆਹ ਤੁਸੀਂ ਬਿਸਕੁਟ ਬਣਾ ਰਹੇ ਹੋ ਹਨਾ, ਦਿਖਾਓ ਕੈਮਰਾ ਮੈਨੂੰ, ਕਹਿਣਾ ਸਾਡੀ ਭੈਣ ਲੱਗੀ ਹੋਈ ਹੈ, ਬਣਾ ਰਹੀ ਹੈ।
ਹਾਂਜੀ।
ਤੇ ਇਹਦੀ ਸਿਖਲਾਈ ਵੀ ਲੈਣੀ ਪੈਂਦੀ ਕਿਤੇ? ਟ੍ਰੇਨਿੰਗ ਪਹਿਲਾਂ ਲਈ ਹੈ ਤੁਸੀਂ?
ਹਾਂਜੀ।
ਕਿੰਨਾ ਚਿਰ?
ਅਸੀਂ ਇੱਕ ਵਾਰ ਸਾਡੀ ਪੰਦਰਾਂ ਦਿਨ ਵੀ ਟ੍ਰੇਨਿੰਗ ਲੱਗੀ ਆ ਅਤੇ ਫਿਰ ਸਾਡੀ ਇੱਕ ਮਹੀਨੇ ਦੀ ਟ੍ਰੇਨਿੰਗ ਵੀ ਲੱਗੀ ਆ।
ਹੂੰ
ਵੀ ਟ੍ਰੇਨਿੰਗ ਨਾਲ ਹੀ ਨਾਲ ਵੀ ਲੱਗਦੀ ਰਹਿੰਦੀ, ਜਿਵੇਂ ਜਿਵੇਂ ਵੀ ਅੱਗੇ ਅਸੀਂ ਹੋਰ ਨੌਲੇਜ ਲੈਣੀ ਹੋਵੇ, ਹੋਰ ਕੰਮ ਦੀ ਸਾਨੂੰ ਟ੍ਰੇਨਿੰਗ ਦਿੰਦੇ ਰਹਿੰਦੇ ਆ ਜੀ।
ਹੂੰ ਹੂੰ ਅਲੱਗ-ਅਲੱਗ ਕੰਮਾਂ ਦੀ ਹੈ।
ਹਾਂਜੀ। ਹਾਂਜੀ।
ਹੁਣ ਤੁਸੀਂ ਜਾਣੀ ਕਿ ਜਿਹੜੇ ਇਹ ਕੰਮ ਸਿੱਖਿਆ, ਇਹ ਕਿਹੜੀ ਕਿਹੜੀਆਂ ਚੀਜ਼ਾਂ ਤੁਸੀਂ ਇੱਥੇ ਘਰ ਦੇ ਵਿੱਚ ਤਿਆਰ ਕਰਦੇ ਹੋ?
ਅਸੀਂ ਇਹਦੇ ਵਿੱਚ ਇੱਕ ਤਾਂ ਆਟਾ ਬਿਸਕੁਟ ਤਿਆਰ ਕਰਦੇ ਹਾਂ ਜੀ, ਅਤੇ ਇੱਕ ਕਰੀਮ ਰੋਲ ਹੁੰਦੇ ਆ ਜੀ, ਕੇਕ, ਫਰੂਟ ਕੇਕ ਜਿਹੜੇ ਉਹ ਵਾਲੇ ਜੀ, ਅਤੇ ਡਬਲ ਰੋਟੀ ਜੀ, ਅਤੇ ਕੋਕੋਨਟ ਬਿਸਕੁਟ ਜੀ, ਇੱਦਾਂ ਦੇ ਯਾਨੀ ਕਿ ਇਹ ਚੀਜ਼ ਆਈਟਮਾਂ ਤਿਆਰ ਕਰ ਲੈਂਦੇ ਹਾਂ ਜੀ।
ਜੀ। ਹੂੰ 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 ਜੀ।
ਹਾਂਜੀ।
ਜਿਹੜਾ ਪਰਿਵਾਰ ਆ ਤੁਹਾਡਾ, ਫੈਮਿਲੀ ਹੈ, ਫੈਮਿਲੀ ਦੇ ਵਿੱਚ ਕੌਣ ਕੌਣ ਹੈ?
ਮੇਰੀ ਮੰਮੀ ਡੈਡੀ ਹੈ ਜੀ, ਅਤੇ ਦੋ ਬੱਚੇ ਆ ਜੀ, ਅਤੇ ਅਸੀਂ ਹਸਬੈਂਡ ਵਾਈਫ ਹਾਂ ਜੀ।
ਹੂੰ ਹੂੰ ਹਸਬੈਂਡ। ਤੇ ਘਰ ਦੇ ਤੁਹਾਡੇ ਨਾਲ ਸਹਿਮਤ ਸੀ ਜਦੋਂ ਪਹਿਲਾਂ ਕੰਮ ਸ਼ੁਰੂ ਕਰਿਆ? ਆਮ ਤੌਰ ਤੇ ਕਹਿੰਦੇ ਆਪਾਂ ਨਹੀਂ ਕੰਮ ਕਰਨਾ, ਆਪਾਂ ਤੋਂ ਕੰਮ ਇਹ ਚੱਲਣਾ ਨਹੀਂਗਾ, ਆਪਾਂ ਪੰਗਾ ਨਹੀਂ ਲੈਣਾ ਇਹ।
ਨਹੀਂ, ਸਾਨੂੰ ਪੂਰੀ ਸਪੋਰਟ ਸੀ ਜਦੋਂ ਅਸੀਂ ਟ੍ਰੇਨਿੰਗ ਜਾਂਦੇ ਰਹੇ। ਕਈ ਵਾਰੀ ਮੈਂ ਅੱਜ ਕਹਿੰਦੀ ਮੈਂ ਅੱਜ ਜਾਣਾ ਨਹੀਂ, ਮੈਂ ਆਹ ਕੰਮ ਕਰਨਾ, ਪਰ ਉਹ ਕਹਿੰਦੇ ਨਹੀਂ, ਤੁਸੀਂ ਟ੍ਰੇਨਿੰਗ ਲਓ ਤਾਂ ਵੀ ਵਧੀਆ ਗੱਲ ਹੈ, ਕਿਉਂਕਿ ਉਹਨਾਂ ਨੇ ਮੈਨੂੰ ਕਦੇ ਵੀ ਕਿਸੇ ਵੀ ਕੰਮ ਤੋਂ ਉਹ ਨਹੀਂ ਕਰਿਆ, ਉਹਨਾਂ ਨੇ ਮੇਰਾ ਪੂਰਾ ਸਾਥ ਦਿੱਤਾ।
ਹੂੰ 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 ਹੂੰ
ਹੁਣ ਵੀ ਕਈ ਵਾਰੀ ਕਿਸੇ ਕੰਮ 'ਚ ਮੈਨੂੰ ਐਂ ਲੱਗੇ ਵੀ ਆਹ ਚੀਜ਼ ਐਂ ਹੋ ਗਈ, ਉਹ ਕਹਿੰਦੇ ਫਿਰ ਕੀ ਹੁੰਦਾ ਜੇ ਕੰਮ ਚੱਲਦਾ ਹੈ, ਉਹਦੇ ਵਿੱਚ ਖਰਾਬੀ ਹੋਊਗੀ, ਤੁਸੀਂ ਟੈਨਸ਼ਨ ਨਹੀਂ, ਵੀ ਉਹਨਾਂ ਦੀ ਬਹੁਤ ਸਪੋਰਟ ਹੁੰਦੀ ਹੈ ਜੀ।
ਹੂੰ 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 ਤੇ ਹੁਣ ਖੁਸ਼ੀ ਕਿੰਨੀ ਕੁ ਹੁੰਦੀ ਜਦੋਂ ਕੰਮ ਚਲਾਇਆ?
ਬਹੁਤ ਖੁਸ਼ੀ ਹੁੰਦੀ ਹੈ।
ਹੂੰ
ਮੇਰੇ ਨਾਲ ਦੀ ਸਾਰੀ ਲੇਡੀਜ਼ ਜੀ ਬਹੁਤ ਖੁਸ਼ ਆ ਜੀ। ਅਸੀਂ ਆਪ ਦਾ ਕੰਮ ਵੀ ਕਿਸੇ ਹੋਰ ਦੀ ਗੱਲ ਕਰਨ ਦੀ ਬਜਾਏ ਅਸੀਂ ਆਪ ਦੇ ਕੰਮ ਵਿੱਚ ਲੱਗੇ ਰਹਿੰਦੇ ਹਾਂ ਜੀ।
ਹੂੰ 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 ਰਿਸ਼ਤੇਦਾਰਾਂ ਦੇ ਫਿਰ ਫੋਨ ਆਉਂਦੇ ਆ?
ਹਾਂਜੀ, ਉਹ ਤਾਂ
ਕੀ ਕਹਿੰਦੇ ਆ ਰਿਸ਼ਤੇਦਾਰ?
ਬਸ ਰਿਸ਼ਤੇ ਕਹਿੰਦੇ ਅਸੀਂ ਬਿਸਕੁਟ ਕਢਵਾ ਕੇ ਲੈ ਕੇ ਜਾਵਾਂਗੇ ਜੀ। ਕਈ ਕਈਆਂ ਨੂੰ ਦੇ ਆਂਦੇ ਜੀ, ਕਈਆਂ ਨੂੰ ਬਸ ਦੇ ਕੇ ਆਉਣੇ ਜੀ, ਬਸ ਐਂ ਆਈ ਜਾਂਦੇ।
ਹਾਂ ਹਾਂ। ਕਈ ਵਾਰ ਐ ਨਹੀਂ ਹੋ ਗਿਆ ਵੀ ਪੰਗਾ ਜਿਹਾ ਲੈ ਲਿਆ ਆਪਾਂ ਰਿਸ਼ਤੇਦਾਰਾਂ ਦਾ, ਹੁਣ ਕਿਹੜਾ ਪੈਸੇ ਦੇਣੇ, ਫਰੀ ਵਾਲੇ ਹੋਣਗੇ।
ਨਹੀਂ, ਆਏ ਨਹੀਂ ਜੀ, ਉਹ ਨਹੀਂ ਆਏ ਤਾਂ ਦੇ ਵੀ ਜਾਂਦੇ।
ਪੈਸੇ ਦੇ ਜਾਂਦੇ ਹੋ?
ਦੇਖੋ ਜੀ, ਜੇ ਉਹ ਕਹਿੰਦੇ ਹੁੰਦੇ ਵੀ ਬਾਬੇ ਨਾਨਕ ਦੀ ਕਿਰਪਾ ਹੈ ਨਾ, ਵੀ ਜਿੱਥੇ ਉਹ ਕਹਿੰਦੇ ਹੁੰਦੇ ਭੰਡਾਰੇ ਚੱਲ, ਬਾਬੇ ਨਾਨਕ ਨੇ ਭੰਡਾਰੇ ਚਲਾਏ ਆ, ਤਾਂ ਉਹਦੀ ਕਿਰਪਾ ਨਾਲ ਹੀ ਚੱਲ ਰਹੇ ਆ।
ਹੂੰ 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 ਚਲੋ ਹਾਂ।
ਤਾਂ ਕਰਕੇ ਵੀ ਕਈ ਵਾਰੀ ਅਸੀਂ ਵੀ ਦੇ ਵੀ ਦਿੰਦੇ ਆ, ਕਈ ਵਾਰੀ ਜਾਣੀ ਕਿ ਉਹ ਤਾਂ ਜ਼ਬਰਦਸਤੀ ਪੈਸੇ ਦਿੰਦੇ ਆ, ਪਰ ਅਸੀਂ ਕਹਿੰਦੇ ਨਹੀਂ, ਕੋਈ ਗੱਲ ਨੀ, ਤੁਸੀਂ ਘੱਟ ਪੈਸੇ ਦੇ ਕੇ ਜਾਵੋ, ਕਿਉਂਕਿ ਸਾਰਿਆਂ ਦੀ ਸਹਿਮਤੀ ਦੇ ਨਾਲ ਹੀ ਹੁੰਦਾ ਇਹ।
ਹੂੰ
ਹਾਂਜੀ ਹਾਂਜੀ ਹਾਂਜੀ।
ਹੂੰ ਵੀ ਸੋਚ ਵਧੀਆ ਤੁਹਾਡੀ ਹੈ ਨਾ, ਚਲੋ ਭੰਡਾਰੇ ਚੱਲਦੀ ਆ ਹਨਾ। ਤੇ ਹੁਣ ਤੁਸੀਂ ਜਿਹੜੇ ਗਰੁੱਪ ਦੀਆਂ ਭੈਣਾਂ ਇਕੱਠੀਆਂ ਮੈਂਬਰ ਆ, ਕਿੰਨੀਆਂ ਇਹ?
ਅਸੀਂ ਜਾਣੀ ਕਿ ਚਾਰ ਪੰਜ ਮੈਂਬਰ ਹਾਂ ਜੀ। ਸਾਡੇ ਨਾ ਵੀ ਦੋ ਲੇਡੀ ਦੇ ਬੱਚੇ ਛੋਟੇ ਹੈਗੇ ਅਤੇ ਫਿਰ ਗਰਮੀ ਦੇ ਕਾਰਨ ਉਹ ਕਈ ਵਾਰੀ ਉਹਨਾਂ ਨੂੰ ਜਲਦੀ ਭੇਜ ਦਈਦਾ ਜੀ।
ਹੂੰ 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 ਜੀ, ਉਹ ਵਧੀਆ ਦਿਹਾੜੀ ਬਣ ਜਾਂਦੀ ਹੈ
ਹਾਂਜੀ ਹਾਂਜੀ ਹਾਂਜੀ, ਵਧੀਆ ਚੱਲੀ ਜਾਂਦਾ ਕੰਮ ਜੀ।
ਜੀ।
ਹਾਂਜੀ
ਤੇ ਚਲੋ ਨਾਲੇ ਘਰ ਦਾ ਵੀ ਜਵਾਬ, ਬੱਚੇ ਵੀ ਖੁਸ਼ ਆ ਹਨਾ। ਜਿਵੇਂ ਔਲਾ ਸਬਲਾ ਬਾਹਰ ਖਾਂਦੇ ਆ ਬੱਚੇ ਜਾ ਕੇ, ਆਪਾਂ ਕਹਿੰਦੇ ਨੇ ਪਤਾ ਨਹੀਂ ਕਿਹੋ ਜਿਹੀ ਚੀਜ਼ ਦਾ ਬਣਾਇਆ ਹੋਊਗਾ।
ਹਾਂਜੀ, ਨਾਲੇ ਐਂ ਜੀ। ਹਾਂ ਹਾਂਜੀ ਹਾਂਜੀ
ਆਪਦਾ ਵਧੀਆ ਸ਼ੁੱਧ ਚੀਜ਼ ਤੁਸੀਂ ਘਰੇ ਤਿਆਰ ਕਰਦੇ ਆ ਜਿਵੇਂ ਹਨਾ, ਹਰੇਕ ਚੀਜ਼ ਵਧੀਆ ਪਾਉਂਦੇ ਹੋ ਤੁਸੀਂ।
ਹਾਂਜੀ ਹਾਂਜੀ ਹਾਂਜੀ। ਜਿਵੇਂ ਹੁਣ ਅਸੀਂ ਵੀ ਐਂ ਤਾਂ ਵੀ ਜਿਹੜਾ ਨਿਊਡਲ ਵਗੈਰਾ ਉਹ ਵੀ ਅਸੀਂ ਪਹਿਲਾਂ ਬਣਾਉਂਦੇ ਸੀ, ਪਰ ਹੁਣ ਸਾਨੂੰ ਆਹ ਚੀਜ਼ ਵੀ ਜ਼ਿਆਦਾ, ਕਿਉਂਕਿ ਹੁਣ ਇਹਦਾ ਸੀਜ਼ਨ ਇਹ ਬਣਾ ਬਣਾ ਰਹੇ ਹਾਂ ਜੀ।
ਹੂੰ ਹੂੰ ਇਹ ਸੀਜ਼ਨ ਹੁੰਦਾ ਤੁਹਾਡਾ ਇਹ?
ਹਾਂਜੀ, ਕਿਉਂਕਿ ਹੁਣ ਆਪਣੇ ਸਾਉਣ ਦੇ ਵਿੱਚ ਕੁੜੀਆਂ ਕੋਲ ਸੰਧਾਰਾ ਲੈ ਕੇ ਜਾਂਦੇ ਆ ਜੀ, ਕਿਉਂਕਿ ਸਾਰਾ ਕੋਈ ਅੱਠ ਦਸ ਦਸ ਕਿੱਲੋ ਬਣਵਾਉਂਦੇ ਆ ਜੀ।
ਹਾਂ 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 ਹਾਂ
ਇਹ ਸੀਜ਼ਨ ਹੀ ਹੁੰਦਾ ਹੈ ਜੀ, ਰੋਟ ਦਾ ਵੀ ਸੀਜ਼ਨ ਹੁੰਦਾ ਹੈ ਜੀ।
ਜੀ ਜੀ ਜੀ।
ਹਾਂਜੀ
ਜਿਹੜਾ ਫਿਰ ਰੋਡ, ਇੱਕ ਤੁਸੀਂ ਰੋਡ ਦੀ ਗੱਲ ਕਰੀ ਆ, ਬਾਬੇ ਮਲੇਰਕੋਟਲੇ ਦਾ ਰੋਡ ਲੱਗਦਾ ਹਨਾ, ਮਲੇਰਕੋਟਲੇ ਬਾਬੇ ਦਾ ਲੱਗਦਾ।
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਉਹ ਫਿਰ ਕਿਹੜੇ ਹਿਸਾਬ ਨਾਲ ਤੁਸੀਂ ਤਿਆਰ ਕਰਦੇ ਆ ਤੇ ਉਹਦੇ ਕਿੰਨੇ ਪੈਸੇ ਲੈਣੇ? ਜੇ ਹੁਣ ਵੀਡੀਓ ਲੋਕ ਵੇਖ ਰਹੇ ਆਪਣੇ ਹਨਾ, ਕਈ ਤੁਹਾਡੇ ਏਰੀਏ ਦੇ ਹੋਣਗੇ, ਤੁਹਾਡੇ ਪਿੰਡ ਦੇ ਵੀ ਵੇਖਣਗੇ ਕੱਲ ਨੂੰ, ਤੇ ਏਰੀਏ ਦੇ ਪੁੱਛਣਗੇ, ਜੇ ਉਹਨੂੰ ਪਤਾ ਹੋਵੇ ਤੇ ਕਿੱਥੇ ਆਪਣੀ ਦੁਕਾਨ ਹੈ, ਕਿੱਥੇ ਆਪਾਂ ਕੰਮ ਚਲਾਇਆ ਹੋਇਆ, ਕਿੰਨਾ ਖਰਚਾ ਪਾਣੀ ਲੈਣੇ, ਫਿਰ ਕਹਿਣਗੇ ਚਲੋ ਆਪਾਂ ਅਮਰਜੀਤ, ਅਮਰਜੀਤ ਕੌਰ ਸੀ ਨਾ ਭੈਣੇ?
ਉਹਦੇ ਵਿੱਚ। ਹਾਂਜੀ ਹਾਂਜੀ। ਨਹੀਂ, ਹਰਜੀਤ ਕੌਰ ਜੀ।
ਹਰਜੀਤ ਕੌਰ, ਵੀ ਭੈਣ ਹਰਜੀਤ ਕੌਰ ਕੋਲ ਚੱਲੇ ਗਏ ਆਪਾਂ ਹਨਾ।
ਹਾਂਜੀ ਹਾਂਜੀ।
ਦੱਸ ਦਿਓ ਸਾਰਾ ਆਪਣੇ।
ਅਸੀਂ ਸੱਠ ਰੁਪਏ ਕਿੱਲੋ ਆਟੇ ਦੇ ਲੈਂਦੇ ਹਾਂ ਜੀ।
ਜੀ।
ਹਾਂਜੀ, ਅਤੇ ਜਾਣੀ ਕਿ ਸੱਠ ਰੁਪਏ ਦੇ ਹਿਸਾਬ ਨਾਲ ਕਈ ਵਾਰੀ ਜਿਵੇਂ ਕੋਈ ਦਸ ਵੀਹ ਉੱਤੇ ਰਹਿ ਗਏ ਅਤੇ ਕਹਿੰਦੇ ਚਲੋ ਦਸ ਵੀਹ ਚੱਲ ਰਹਿਣ ਦਿਓ, ਘੱਟ ਕਰ ਵੀ ਵੀ ਐਂ ਜਾਣੀ ਕਿ ਬਾਕੀ ਪਿੰਡ ਦੇ ਕਾਰਨ ਕਰਨਾ ਹੀ ਪੈਂਦਾ ਜੀ।
ਹੂੰ ਹੂੰ ਹੂੰ
ਵੀ ਵਧੀਆ ਰੋਡ ਸਾਨੂੰ ਵਧੀਆ ਲਾਏ ਪਿੰਡ ਦੇ ਨੇ।
ਜੀ।
ਹਾਂਜੀ
ਜੇ ਕੋਈ ਦੂਰੋਂ ਆਵੇ, ਮਾੜੀ ਮੋਟੀ ਛੋੜ ਵੀ ਕਰਦੇ ਨੇ, ਡਿਸਕਾਊਂਟ ਵੀ ਦੇ ਦਿੰਦੇ ਆ?
ਹਾਂਜੀ
ਵੀ ਅਗਲਾ ਕਹਿੰਦਾ ਤੁਹਾਡਾ ਨਾਮ ਸੁਣ ਕੇ ਆਏ ਭੈਣੇ, ਤੇ ਤੁਸੀਂ ਕਹੋ ਵੀ ਇੰਨੀ ਵਾਟੋ ਵੇਖੋ ਵਿਚਾਰੇ ਆਏ ਚੱਲ ਕੇ ਇਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ। ਨਹੀਂ, ਅਸੀਂ ਪਹਿਲਾਂ ਤਾਂ ਉਹਨਾਂ ਨੂੰ ਚਾਹ ਪਾਣੀ ਵੀ ਪਿਲਾਉਂਦੇ ਹਾਂ ਜੀ, ਕਿਉਂਕਿ ਦੂਰੋਂ ਆਉਂਦੇ ਹੈਗੇ, ਅਤੇ ਫਿਰ ਉਹਨਾਂ ਨੂੰ ਵੀ ਕਹਿੰਦੇ ਤੁਸੀਂ ਕੋਈ ਨਾ ਪਹਿਲਾਂ ਦੋ ਮਿੰਟ ਰੈਸਟ ਕਰੋ, ਚਾਹ ਪਾਣੀ ਪੀਵੋ, ਫਿਰ ਤੁਹਾਡਾ ਅਸੀਂ ਸਮਾਨ ਤਿਆਰ ਕਰ ਦਿੰਦੇ ਹਾਂ ਜੀ।
ਹਾਂ ਹਾਂ ਜੀ।
ਹਾਂਜੀ।
ਜਿਹੜਾ ਰੋਡ ਤਿਆਰ ਕਰਦੇ ਆ, ਰੋਡ ਦੇ ਵਿੱਚ ਕੀ ਕੁਝ ਪੈਂਦਾ ਕਿਸ?
ਉਹਦੇ ਵਿੱਚ ਦੇਖੋ ਜੀ, ਇੱਕ ਤਾਂ ਵੀ ਸੌਂਫ ਪੈਂਦੀ ਹੈ ਅਤੇ ਇੱਕ ਆਹ ਜਿਹੜੀ ਜਿਹੜਾ ਫਾਸਟ ਫੂਡ ਕਹਿੰਦੇ ਚਾਹੇ ਉਹ ਉਹ ਪੈਂਦੀ ਹੈ ਜੀ।
ਹੂੰ
ਬਾਕੀ ਜਿਹੜਾ ਵੀ ਆਪਦਾ ਅਗਲੇ ਨੇ ਮਟੀਰੀਅਲ ਪਾਉਣਾ ਵੀ ਉਹ ਚੀਜ਼ ਪਾ ਦਈਦੀ ਹੈ ਜੀ।
ਹੂੰ ਉਹ ਪਾ ਦਿੰਦੇ।
ਹਾਂਜੀ।
ਕਿੰਨੇ ਕਿਲੋ ਆਟੇ ਦਾ ਲੱਗਦਾ ਹੈ?
ਉਹਦਾ ਕਈ ਗਿਆਰਾਂ ਸਵਾ ਗਿਆਰਾਂ ਦਾ ਵੀ ਲਾ ਦਿੰਦਾ ਜੀ, ਅਤੇ ਕੋਈ ਸਵਾ ਸੱਤ ਦਾ ਵੀ ਲਾ ਦਿੰਦਾ ਹੈ, ਕੋਈ ਸੋਲਾਂ ਦਾ ਵੀ ਲਾ ਦਿੰਦਾ, ਕੋਈ ਅਠਾਰਾਂ ਦਾ, ਇੱਕੀ ਦਾ ਵੀ, ਅਲੱਗ ਅਲੱਗ ਹੈ ਜੀ ਆਪ ਸਰਦਾ ਜਿੰਨੇ ਲਾਉਂਦੇ ਜੀ।
ਹੂੰ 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 ਅਲੱਗ-ਅਲੱਗ ਹੈ।
ਹਾਂਜੀ।
ਉਹਦੇ ਵਿੱਚ ਜਿਹੜੀ ਚੀਜ਼ ਪਾਉਣੀ ਆ ਕੋਈ ਕਿਸੇ ਨੇ, ਉਹ ਆਵਦੀ ਮਰਜ਼ੀ ਨਾਲ ਜਿੰਨੀ ਮਰਜ਼ੀ ਪਵਾ ਸਕਦਾ।
ਹਾਂਜੀ, ਪਰ ਇਹਨਾਂ ਕਾ ਵੀ ਕਈ ਵਾਰੀ ਨਾ ਵੀ ਕੋਈ ਘੱਟ ਵੀ ਪਵਾਉਂਦਾ ਏ, ਪਰ ਕਈ ਅਗਲਾ ਕਹਿੰਦਾ ਵੀ ਸਾਡਾ ਮਟੀਰੀਅਲ ਪੂਰਾ ਹੋਣਾ ਚਾਹੀਦਾ, ਕਿਉਂਕਿ ਉਹ ਅਗਲੇ ਨੇ ਆਪ ਲੈ ਕੇ ਆਉਣਾ ਹੁੰਦਾ ਗਾ।
ਹਾਂ ਹੂੰ ਹੂੰ
ਉਹ ਜਿੰਨਾ ਅਗਲਾ ਲੈ ਕੇ ਦਊ ਉਨੇ ਅਗਲੇ ਪਾ ਦੇ।
ਜਦੋਂ ਬਾਹਰ ਅੰਦਰ ਜਾਂਦੇ ਆ, ਯਾਰ ਮਿੱਤਰ ਵੀ ਮਿਲਦੇ, ਦੋਸਤ ਵੀ ਮਿਲਦੇ ਹੋਣਗੇ, ਉਦੋਂ ਕੀ ਕਹਿੰਦੇ ਆ ਫਿਰ, ਯਾਰ ਤੁਸੀਂ ਕੰਮ ਬਹੁਤ ਵਧੀਆ ਚਲਾ ਲਿਆ, ਤੇ ਕੀ ਕੁਛ ਕਹਿੰਦੇ ਆ?
ਹਾਂਜੀ। ਨਹੀਂ, ਯਾਰ ਮਿੱਤਰ ਬਹੁਤ ਖੁਸ਼ ਹੁੰਦੇ ਆ ਜੀ ਇਸ ਗੱਲ ਤੋਂ, ਜਦੋਂ ਕਿਸੇ ਨੂੰ ਵੀ ਮੈਸੇਜ ਦੇਈਦਾ ਵੀ ਆਪਾਂ ਬੇਕਰੀ ਦਾ ਕੰਮ ਸ਼ੁਰੂ ਕੀਤਾ ਔਰ ਕੇਂਦਰ ਸਰਕਾਰ ਵੱਲੋਂ ਇਹ ਆਪਾਂ ਨੂੰ ਸਹੂਲਤ ਮਿਲੀ ਹੈ ਜੀ।
ਹੂੰ ਹੂੰ ਹੂੰ
ਯਾਰ ਮਿੱਤਰ ਬਹੁਤ ਜ਼ਿਆਦਾ ਖੁਸ਼ੀ ਖੁਸ਼ ਹੁੰਦੇ ਆ ਜੀ ਇਸ ਗੱਲ ਨੂੰ ਵੀ ਬਹੁਤ ਸੋਹਣੀ ਗੱਲ ਹੈ ਜੀ ਵੀ ਤੁਸੀਂ ਕੰਮ ਰੁਜ਼ਗਾਰ ਚਲਾਇਆ ਜੀ, ਅਤੇ ਯਾਰਾਂ ਮਿੱਤਰਾਂ ਦੀ ਬਹੁਤ ਸਪੋਰਟ ਹੈ ਜੀ।
ਹੂੰ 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 ਸਪੋਰਟ ਹੈ।
ਹਾਂਜੀ।
ਜਦੋਂ ਘਰ ਦੇ ਵਿੱਚ ਕੰਮ ਚਲਾਉਣਾ ਪੈਂਦਾ, ਕੋਈ ਵੀ ਕੰਮ ਸ਼ੁਰੂ ਕਰਦੇ ਆ, ਕਹਿੰਦੇ ਮੀਆਂ ਬੀਬੀ ਸਪੋਰਟ ਹੁੰਦੀ ਹੈ ਦੋਨਾਂ ਦੀ। ਇਹਨਾਂ ਨੇ ਕਿਹਾ ਹੋਣਾ ਵੀ ਆਪਾਂ ਕੰਮ ਚਲਾ ਲਈਏ, ਤੁਸੀਂ ਕਹਿੰਦਾ ਠੀਕ ਹੈ ਚਲਾ ਲਾ, ਜਾਂ ਤੁਸੀਂ ਕਹਿੰਦਾ ਮੈਂ ਕੋਈ ਕੰਮ ਚਲਾਉਣਾ ਤੇ ਘਰ ਵਾਲੀ ਦੀ ਰਾਏ ਲੈਂਦਾ।
ਹਾਂਜੀ। ਹਾਂਜੀ।
ਭੈਣੇ ਗੱਲ ਸੁਣੋ, ਇੱਧਰ ਕਰਕੇ ਆਪਾਂ ਮਾੜੀ ਜਿਹੀ ਗੱਲ ਹਨਾ ਵੀ ਰਾਏ ਲੈਂਦਾ।
ਹਾਂਜੀ।
ਪਹਿਲਾਂ ਤੁਸੀਂ ਕਿਹਾ ਸੀ ਤੇ ਇਹਨਾਂ ਨੇ ਕਿਹਾ ਸੀ ਵੀ ਕੰਮ ਚਲਾਉਣਾ ਆਪਾਂ।
ਅੱਛਾ ਜੀ, ਕੰਮ ਚਲਾਉਣ ਬਾਰੇ ਜੀ ਆਪਣੇ ਜਸਵੀਰ ਦੇ ਜੀ, ਉਹਨਾਂ ਦਾ ਸ਼ਹਿਦ ਦਾ ਕੰਮ ਹੈ ਜੀ, ਆਜੀਵਿਕਾ ਗਰੁੱਪ ਵੱਲੋਂ ਜੀ।
ਹੂੰ ਹੂੰ
ਇਹ ਉਹਨਾਂ ਨਾਲ ਅਟੈਚ ਸੀਗੇ ਜੀ, ਅਤੇ ਫਿਰ ਉਹਨਾਂ ਨੇ ਵੀ ਸਲਾਹ ਦਿੱਤੀ ਵੀ ਆਪਾਂ ਬੇਕਰੀ ਦਾ ਕੰਮ ਕਰਨਾ, ਤੁਸੀਂ ਗਰੁੱਪ ਬਣਾਓ ਜੀ।
ਹੂੰ ਹੂੰ
ਅਤੇ ਫਿਰ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਕਹਿੰਦੇ ਵੀ ਅਸੀਂ ਟ੍ਰੇਨਿੰਗ ਲੈਣੀ ਹੈ ਜੀ, ਪਰਿਵਾਰ ਦੀ ਪੂਰੀ ਸਪੋਰਟ ਸੀ ਵੀ ਤੁਸੀਂ ਟ੍ਰੇਨਿੰਗ ਲੈਣ ਜਾਓ ਜੀ।
ਹੂੰ
ਜਿਵੇਂ ਲੁਧਿਆਣੇ ਵੀ ਟ੍ਰੇਨਿੰਗ ਕੀਤੀ ਜੀ, ਬਠਿੰਡੇ ਵੀ ਟ੍ਰੇਨਿੰਗ ਕੀਤੀ ਜੀ, ਅਤੇ ਪਰਿਵਾਰ ਦੀ ਪੂਰੀ ਸਪੋਰਟ ਸੀ, ਆਪਣੇ ਵੱਲੋਂ ਪੂਰੀ ਸਪੋਰਟ ਸੀ ਵੀ ਤੁਸੀਂ ਟ੍ਰੇਨਿੰਗ 'ਤੇ ਜਾਓ ਜੀ।
ਹੂੰ ਹੂੰ
ਜਦੋਂ ਇਹ ਕਦੇ ਨਾ ਕਦੇ ਮਿਸ ਕਰ ਦਿੰਦੇ ਸੀ ਵੀ ਚਲੋ ਅੱਜ ਆਪਾਂ ਨਹੀਂ ਜਾਣਾ ਜੀ, ਪਰ ਫਿਰ ਵੀ ਅਸੀਂ ਕਹਿੰਦੇ ਸੀ ਵੀ ਤੁਸੀਂ ਟ੍ਰੇਨਿੰਗ ਲਈ ਆ ਅਤੇ ਟ੍ਰੇਨਿੰਗ 'ਤੇ ਤੁਸੀਂ ਜਾਓ ਜੀ।
ਹੂੰ ਜੀ।
ਹਾਂਜੀ।
ਚਲੋ ਬਹੁਤ ਸੋਹਣੀ ਗੱਲ ਆ, ਕੰਮ ਚੱਲ ਪਿਆ। ਪਰਮਾਤਮਾ ਅੱਗੇ ਅਸੀਂ ਅਰਦਾਸ ਅੱਗੇ ਕਰਦੇ ਹਾਂ ਪਰਮਾਤਮਾ ਅੱਗੇ ਵੀ ਤੁਹਾਡਾ ਕੰਮ ਇਦਾਂ ਹੀ ਚੱਲੇ, ਵੱਧ ਤੋਂ ਵੱਧ ਚੱਲੇ। ਹੁਣ ਜਦੋਂ ਪੈਸੇ ਆਉਂਦੇ ਆ, ਪੈਸੇ ਤੁਹਾਡੇ ਕੋਲੇ ਹੁੰਦੇ ਤੇ ਇਹਨਾਂ ਕੋਲੇ?
ਨਹੀਂ, ਸਾਡੇ ਕੋਲ ਹੀ ਹੁੰਦੇ ਪੈਸੇ ਤਾਂ ਜੀ।
ਤੁਹਾਡੇ ਕੋਲੇ ਰੱਖਦੇ ਆ?
ਹਾਂਜੀ, ਕਿਉਂਕਿ ਫਿਰ ਦੂਜੇ ਮੈਂਬਰਾਂ ਨੇ ਵੀ ਹਿਸਾਬ ਕਿਤਾਬ ਦੇਣਾ।
ਨਹੀਂ ਚਲੋ ਉਧਰ ਹਿਸਾਬ ਲੈ ਲਿਆ, ਉਦੋਂ ਮਗਰੋਂ ਹਿਸਾਬ ਮੰਗਦਾ ਬਾਈ ਫਿਰ?
ਹਾਂਜੀ।
ਹਿਸਾਬ ਮੰਗਦਾ ਬਾਈ ਫਿਰ ਉਦੋਂ ਮਗਰੋਂ?
ਐ ਤਾਂ ਫਿਰ ਹੁਣ ਜਦੋਂ ਜਦੋਂ ਇਹਨਾਂ ਦਾ ਕੰਮ ਮੈਂ ਹੀ ਹਿਸਾਬ ਲੈਂਦਾ, ਫਿਰ ਐ ਤਾਂ ਹਿਸਾਬ ਦੇਣਾ ਪੈਂਦਾ ਜੀ।
ਅੱਛਾ, ਉਹ ਮਾੜੀ ਮੋਟੀ ਕੁੰਡੀ ਲੱਗ ਜਾਂਦੀ ਵਿੱਚੋਂ, ਜਿਵੇਂ ਹਿਸਾਬ ਦੇਣ ਤੋਂ ਬਾਅਦ ਵੀ ਕਹਿੰਦੇ ਆਮ ਤੌਰ ਤੇ ਬੁੜੀਆਂ ਰੱਖ ਲੈਂਦੀਆਂ ਥੋੜੀ ਗੋਝੀ, ਉਹ ਰੱਖ ਲੈਂਦੇ ਤੇ ਨਹੀਂ ਰੱਖਦੇ?
ਅੱਛਾ ਜੀ।
ਪੂਰਾ ਹਿਸਾਬ ਕਲੀਅਰ ਹੁੰਦਾ?
ਨਹੀਂ, ਐ ਤਾਂ ਮਾੜਾ ਮੋਟਾ ਰੱਖੀਦਾ ਜੀ ਸਾਈਡ।
ਰੱਖ ਲੈਂਦਾ। ਲੈ ਵੀ ਦੱਸ, ਠੀਕ ਆ, ਹੁਣ ਮੰਨ ਗਈ ਕੈਮਰੇ ਅੱਗੇ ਆਪ ਆ ਕੇ,
ਹਾਂਜੀ।
ਹਾਂਜੀ।
ਕੱਲ ਨੂੰ ਕਹੇ ਵੀ ਮੈਂ ਤਾਂ ਕੀਤਾ ਨਹੀਂ, ਹਨਾ? ਹੁੰਦਾ ਹੀ ਆਮ ਤੌਰ ਤੇ ਰੱਖਦੀਆਂ ਹੀ ਆ, ਹਨਾ?
ਹਾਂਜੀ।
ਤੇ ਦੂਜੀ ਗੱਲ ਕਿਉਂ ਫਿਰ ਪੈਸੇ ਤਾਂ ਫੜਾਉਣੇ ਹੀ ਪੈਂਦੇ, ਸੌਦਾ ਹੀ ਮੰਗਾਉਣਾ ਕੱਲ ਨੂੰ, ਫਿਰ ਸੌਦਾ ਨਹੀਂ ਲਿਆ ਕੇ ਦੇਣਾ ਬਾਈ ਨੇ, ਹਨਾ?
ਹਾਂਜੀ। ਹਾਂਜੀ।
ਜੀ ਚਲੋ ਹਾਸੇ ਮਜ਼ਾਕ ਦੀਆਂ ਗੱਲਾਂ ਵੀ ਕਰਾਂਗੇ ਤੇ ਇੱਧਰਲੇ ਪਾਸੇ ਚੱਲਦੇ ਆ, ਜੋ ਬਾਈ ਦਾ ਇੱਧਰਲੇ ਪਾਸੇ ਲਾਇਆ ਹੋਇਆ ਜਿਹੜਾ ਓਵਨ ਹੈ, ਤੇ ਓਵਨ ਵੀ ਚੱਲੀ ਜਾਂਦਾ।
ਹਾਂ, ਬਸ ਹੋ ਗਿਆ, ਲੈ ਚੱਲਦੇ ਟ੍ਰੇਨ।
ਆਜੋ, ਕੈਮਰਾ ਮੈਨੂੰ ਕਹਿਣਾ ਇੱਧਰਲੇ ਪਾਸੇ ਆਜੋ ਬਈ।
ਆ ਜਾ, ਚੱਕ ਲਈ ਟ੍ਰੇ।
ਇਹ ਓਵਨ ਹੈ, ਜਿਹੜਾ ਹੁਣ ਬਿਸਕੁਟ ਇਹਦੇ ਵਿੱਚ ਤਿਆਰ ਹੋਣਗੇ, ਭੱਠ ਜਿਹਨੂੰ ਆਪਾਂ ਕਹਿ ਦਿੰਦੇ ਪੰਜਾਬੀ ਦੇ ਵਿੱਚ, ਪਹਿਲਾਂ ਲੱਕ ਦੂਜਾ ਭੱਠ ਹੁੰਦਾ ਸੀ ਜਿਹਦੇ ਵਿੱਚ ਲੱਕੜਾਂ ਬਾਲਦੇ ਸੀ ਆਪਾਂ, ਮਿੱਟੀ ਦਾ ਭੱਠ ਬਣਾਇਆ ਹੁੰਦਾ ਸੀ, ਤੇ ਨਵੀਂ ਤਕਨੀਕ ਹੁਣ ਆਉਂਦੀ ਜਾਂਦੀ ਆ, ਉਹਦੇ ਹਿਸਾਬ ਨਾਲ ਹੁਣ ਇਹ ਓਵਨ ਆ ਗਿਆ।
ਮਰ ਜਾ ਤੂੰ ਤਾਂ ਦੇਖੀ ਹੋ ਗਿਆ ਸੇਕਾ,
ਇਧਰਲੇ ਪਾਸੇ ਹੁਣ ਬਿਸਕੁਟ ਰੱਖਣਗੇ ਇਹਦੇ ਵਿੱਚ। ਆਹ ਟਰੇਆਂ ਆ ਗਈਆਂ, ਟਰੇਆਂ ਇਹਨਾਂ ਖਾਨਿਆਂ ਦੇ ਵਿੱਚ ਰੱਖ ਕੇ ਤੇ ਇਹ ਟਰੇਆਂ ਫਿਰ ਓਵਨ ਦੇ ਵਿੱਚ ਜਾਣਗੀਆਂ। ਕੁਛ ਹੀ ਮਿੰਟਾਂ ਬਾਅਦ ਇਹ ਤਿਆਰ ਹੋ ਕੇ ਜਿਹੜੇ ਬਿਸਕੁਟ ਆ ਉਹ ਬਾਹਰ ਆ ਜਾਣਗੇ। ਇਹ ਪਿੰਡਾਂ ਦੇ ਵਿੱਚ ਸਾਡੀਆਂ ਭੈਣਾਂ ਜਿਹੜੀਆਂ ਸੈਲਫ ਹੈਲਪ ਗਰੁੱਪ ਬਣਾਏ ਹੋਏ ਆ ਇਹਨਾਂ ਨੇ, ਚਲਾਏ ਹੋਏ ਆ ਕੰਮਕਾਰ, ਬਹੁਤ ਸੋਹਣੀ ਗੱਲ ਆ। ਜਿਹੜੀਆਂ ਭੈਣਾਂ ਸਾਡੀਆਂ ਪਿੰਡਾਂ ਦੇ ਵਿੱਚ ਹੋਰ ਬੇਰੁਜ਼ਗਾਰ ਬੈਠੀਆਂ, ਉਹਨਾਂ ਨੂੰ ਵੀ ਇਹੋ ਜਿਹੇ ਕੰਮ ਚਲਾਉਣੇ ਆ ਚਾਹੀਦੇ। ਕੰਮ ਇਹ ਨਹੀਂਗਾ ਵੀ ਇਹੋ ਜਿਹਾ ਇੱਕ ਕੰਮ ਆ, ਅਨੇਕਾਂ ਹੀ ਕੰਮ ਆ। ਜਿਹੜੀ ਸਰਕਾਰ ਵੱਲੋਂ ਸਬਸਿਡੀਆਂ ਵੀ ਦਿੱਤੀਆਂ ਜਾਂਦੀਆਂ, ਕਾਫੀ ਸਕੀਮਾਂ ਆਉਂਦੀਆਂ। ਜਿਵੇਂ ਬਾਈ ਨੇ ਦੱਸਿਆ ਸਾਨੂੰ ਕਿ ਜਿਹੜਾ ਇਹ ਓਵਨ ਆ ਲੱਗਿਆ, ਇਹ ਅੱਠ ਲੱਖ ਰੁਪਏ ਦਾ ਓਵਨ ਹੈ ਤੇ ਜਿਹਦੇ ਉੱਤੇ ਚਾਰ ਲੱਖ ਦੀ ਸਬਸਿਡੀ ਹੈ। ਉਹਦੇ ਨਾਲ ਹੋਰ ਵੀ ਕਾਫੀ ਸਕੀਮਾਂ, ਉਹ ਵੀ ਤੁਹਾਡੇ ਨਾਲ ਗੱਲਬਾਤ ਕਰਕੇ ਸਾਂਝੀ ਕਰਾਂਗੇ।
ਕੀ ਹੋ ਗਿਆ? ਲੈ ਇਹਦੇ ਚ ਲਾ ਦੇ,
ਬਾਈ ਨੂੰ ਪੁੱਛਾਂਗੇ ਜਿਹੜੀ ਸਬਸਿਡੀ ਕਿੱਦਾਂ ਆਉਂਦੀ ਹੈ ਤੇ ਜਿਹੜੇ ਲੋਨ ਲੈਣਾ ਹੋਵੇ ਕਿਸ ਤਰ੍ਹਾਂ ਲੈਣਾ, ਤੇ ਤੁਸੀਂ ਵੀ ਲੈ ਸਕਦੇ ਹੋ, ਤੁਸੀਂ ਵੀ ਕੰਮਕਾਰ ਤੇ ਚਲਾ ਸਕਦੇ ਹੋ, ਘਰਾਂ ਦੇ ਵਿੱਚ ਭੈਣਾਂ ਨੂੰ ਚਲਾ ਕੇ ਦੇ ਸਕਦੇ ਹੋ ਕੰਮਕਾਰ, ਤੇ ਜਿਹੜੀ ਸਬਸਿਡੀ ਕਿੱਦਾਂ ਲਈ ਜਾਂਦੀ ਹੈ, ਕਿਸ ਤਰ੍ਹਾਂ ਕੰਮਕਾਰ ਚਲਾਉਣਾ, ਉਹ ਵੀ ਗੱਲਬਾਤ ਸਾਰੀ ਸਾਂਝੀ ਕਰਾਂਗੇ
ਦਸਤਾਨਾ।
ਮੈਂ ਲਾਵਾਂ ਪਰ ਸੇਕਾ ਹੋ ਰਿਹਾ।
ਜੀ। ਇੱਧਰ ਹੋ ਜਾਓ ਮਾੜਾ ਸਾਈਡ ਤੇ ਆ ਜਾਓ
ਮੈਂ ਤੂੰ ਲਾ ਦੇ ਅੱਜ। ਹਾਂ ਰਮਨ ਲਾ ਦੇ ਅੱਜ, ਰਮਨ ਨੂੰ ਲਾ ਦੇ।
ਜੀ। ਜੀ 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 ਹੁਣ ਓਵਨ ਦੇ ਵਿੱਚ ਇਹ ਜਾਣਗੇ, ਉਸ ਤੋਂ ਬਾਅਦ ਥੋੜੇ ਹੀ ਚਿਰ ਬਾਅਦ।
ਹਾਂ ਬਸ ਹੋ ਗਿਆ।
ਜੀ ਜੀ
ਆ ਬੰਦ ਕਰ ਲੈ ਇਧਰੋਂ, ਇਧਰੋਂ ਤਾਂ ਬੰਦ ਨਹੀਂ ਕਰੀ।
ਇਹ ਕਿੰਨਾ ਟੈਂਪਰੇਚਰ ਹੁੰਦਾ ਭੈਣੇ?
ਉਹ
ਆ ਆ ਕਿੰਨੇ ਟੈਂਪਰੇਚਰ ਹੁੰਦਾ ਇਹਦਾ?
ਇੱਕ ਸੌ ਅੱਸੀ ਦੇ ਵੀਰੇ।
ਇੱਕ ਸੌ ਅੱਸੀ ਦੇ ਜਾਣੀ ਕਿ ਇਹ ਤਿਆਰ ਹੋ ਜਾਂਦਾ।
ਹਾਂਜੀ,
ਜਿਹੜਾ ਰੋਟ ਹੁੰਦਾ ਉਹ ਕਿੰਨੇ ਤੇ ਹੁੰਦਾ?
ਉਹ ਦੋ ਸੌ ਤੇ ਜੀ।
ਦੀਦੀ
ਉਹ ਦੋ ਸੌ ਤੇ,
ਹਾਂਜੀ
ਉਧਰਲੀ ਸਾਈਡ ਹੋਏ।
ਉਹ ਵੱਧ ਕਰਨਾ ਪੈਂਦਾ।
ਹਾਂਜੀ ਹਾਂਜੀ,
ਜੀ ਜੀ ਉਹ ਵੱਧ ਤਾਂ ਕਰਨਾ ਪੈਂਦਾ, ਮੋਟਾ ਹੁੰਦਾ ਉਹ,
ਹਾਂਜੀ ਸਰ, ਉਹ ਨਾ ਥੋੜ੍ਹਾ ਮੋਟਾਈ 'ਚ ਜ਼ਿਆਦਾ ਹੁੰਦਾ ਜੀ।
ਕਿਉਂਕਿ
ਮੋਟਾਈ ਜ਼ਿਆਦਾ ਹੁੰਦਾ।
ਹਾਂਜੀ, ਉਹ ਦੋ ਸੌ ਦੋ ਸੌ ਵੀਹ ਤੱਕ ਟੈਂਪਰੇਚਰ ਉਹਦਾ ਰੱਖਣਾ ਪੈਂਦਾ ਜੀ।
ਹੂੰ
ਅਤੇ ਬਿਸਕੁਟ ਜੀ ਅੱਸੀ ਅਤੇ ਇੱਕ ਸੌ ਅੱਸੀ 'ਤੇ ਜੀ ਇੱਕ ਸੌ ਨੱਬੇ ਦੇ ਟੈਂਪਰੇਚਰ 'ਤੇ ਪੰਦਰਾਂ ਮਿੰਟਾਂ 'ਚ ਬਿਸਕੁਟ ਤਿਆਰ ਹੋ ਜਾਂਦਾ ਜੀ।
ਹੂੰ ਪੰਦਰਾਂ। ਇਹ ਇੱਕ ਟਰੇ ਲੱਗਦੀ ਹੈ ਅੰਦਰ,
ਇਹ ਸਰ ਇੱਕ ਟਰਾਲੀ ਅੰਦਰ ਲੱਗਦੀ ਹੈ ਜੀ।
ਹਾਂ ਇੱਕ ਟਰਾਲੀ ਲੱਗਦੀ ਹੈ ਜੀ।
ਇੱਕ ਟਰਾਲੀ, ਇੱਕ ਟਰਾਲੀ ਦੇ ਵਿੱਚ ਕਿੰਨੀਆਂ ਟਰੇਆਂ ਹੁੰਦੀਆਂ ਇਹ 'ਚ?
ਇਹ ਸਰ ਅਠਾਰਾਂ ਟਰੇ ਹੈ ਜੀ।
ਅਠਾਰਾਂ ਟਰੇ
ਹਾਂਜੀ, ਅਠਾਰਾਂ ਟਰੇ ਦੇ ਵਿੱਚ ਤਿੰਨ ਕਿੱਲੋ ਆਟਾ, ਅੱਠ ਸੋਰੀ ਢਾਈ ਕਿੱਲੋ ਆਟਾ ਇੱਕ ਇੱਕ ਵਾਰੀ ਲੱਗ ਜਾਂਦਾ ਜੀ।
ਇੱਕ ਵਾਰੀ ਲੱਗ ਜਾਂਦਾ।
ਹਾਂਜੀ ਜੀ।
ਇਹ ਕਿੰਨੇ ਟਾਈਮ ਬਾਅਦ ਆ ਜਾਣੀ ਕਿ ਆਪਾਂ ਹੁਣ ਬਾਹਰ ਲਿਆਵਾਂ ਕੱਢਾਂਗੇ?
ਇਹ ਸਰ ਪੰਦਰਾਂ ਮਿੰਟਾਂ ਦੇ ਵਿੱਚ ਬਿਸਕੁਟ ਤਿਆਰ ਹੋ ਜੂਗਾ ਜੀ।
ਹੂੰ
ਪੰਦਰਾਂ ਮਿੰਟਾਂ ਬਾਅਦ ਬਿਸਕੁਟ ਬਾਹਰ ਕੱਢ ਲਾਂਗੇ ਜੀ।
ਇਹ ਆਟੋਮੈਟਿਕ ਆ ਭੈਣੇ? ਜੇ ਆਟੋਮੈਟਿਕ ਜਦੋਂ ਪੰਦਰਾਂ ਮਿੰਟ ਨੂੰ ਤਿਆਰ ਹੋ ਗਿਆ, ਆਟੋਮੈਟਿਕ ਕੱਟ ਲਾ ਜੂਗਾ, ਇਹ
ਹਾਂ ਹਾਂਜੀ, ਇਹ ਅਲਾਰਮ ਦੇਵੇਗਾ ਜੀ।
ਅਲਾਰਮ ਦੇਊਗਾ, ਉਦੋਂ ਤੁਸੀਂ ਇਹਨੂੰ ਬੰਦ ਕਰਕੇ ਬਾਹਰ ਕੱਢ ਲਓਗੇ।
ਹਾਂਜੀ ਹਾਂਜੀ ਹਾਂਜੀ
ਜੀ। ਇੱਕ ਨਾ ਜਿਹੜੀ ਆਪਣੀ ਵੀਡੀਓ ਵੇਖ ਰਹੇ ਆ ਸਰੋਤੇ, ਉਹਨਾਂ ਨੂੰ ਇਹ ਦੱਸੋ ਵੀ ਜੇ ਕਿਸੇ ਭੈਣ ਨੇ ਕੰਮ ਚਲਾਉਣਾ ਹੈ ਸਟਾਰਟਿੰਗ ਦੇ ਵਿੱਚ, ਉਹ ਕਿੱਦਾਂ ਕਰੇ, ਕਿੱਥੇ ਜਾਵੇ, ਕਿਸ ਤਰ੍ਹਾਂ ਕਰੇ, ਤੇ ਇਹ ਤੇ ਕਿੰਨੀ ਸਬਸਿਡੀ ਹੈ?
ਹਾਂਜੀ।
ਇਹ ਤੇ ਪਹਿਲਾਂ ਤਾਂ ਜੀ ਜਾਣੀ ਕਿ ਗਰੁੱਪ ਬਣਾ ਕੇ ਟ੍ਰੇਨਿੰਗ ਲੈਂਦੀ ਪੈਂਦੀ ਜੀ।
ਜੀ ਜੀ।
ਹਾਂਜੀ, ਤੇ ਇਸ ਤੋਂ ਬਾਅਦ ਵੀ ਉਹ ਜਿਹੜੇ ਮੈਡਮ ਆਗੇ, ਜਦੋਂ ਗਰੁੱਪ ਬਣਾ ਦਿੰਦੇ ਆ ਜੀ, ਤੇ ਉਦੋਂ ਫਿਰ ਬਾਅਦ ਵਿੱਚ ਉਹਨਾਂ ਨੂੰ ਟ੍ਰੇਨਿੰਗ ਦਵਾ ਕੇ ਤੇ ਟ੍ਰੇਨਿੰਗ ਦੇ ਥਰੂ ਫਿਰ ਉਹਨਾਂ ਦੇ ਸਰਟੀਫਿਕੇਟ ਬਣਦੇ ਆ ਜੀ, ਉਸ ਦੇ ਥਰੂ ਇਹਦੇ ਲੋਨ ਹੁੰਦਾ ਹੈ ਜੀ।
ਹੂੰ ਹੂੰ ਜੀ।
ਹਾਂਜੀ, ਇਹਦੇ ਵਿੱਚ ਸਾਡਾ ਅੱਠ ਲੱਖ ਦਾ ਲੋਨ ਹੋਇਆ ਵਾ ਜੀ, ਇਹਦੇ ਵਿੱਚ ਸਾਨੂੰ ਚਾਰ ਲੱਖ ਸਬਸਿਡੀ ਹੈ ਜੀ।
ਹੂੰ ਜੀ।
ਹਾਂਜੀ, ਚਾਰ ਲੱਖ ਤੋਂ ਬਾਅਦ ਵੀ ਸਾਨੂੰ, ਕਿਉਂਕਿ ਅਸੀਂ ਐਸਸੀ ਕੈਟਾਗਰੀ ਦੇ ਕਰਕੇ ਸਾਨੂੰ ਇੱਕ ਲੱਖ ਪੰਤਾਲੀ ਹਜ਼ਾਰ ਜਾਣੀ ਕਿ ਬਾਅਦ ਵਿੱਚ ਵੀ ਕੁਛ ਰਕਮ ਆ ਗਈ ਸੀਗੀ, ਤੇ ਉਹ ਵੀ ਪੈਸੇ ਅਸੀਂ ਜਾਣੀ ਕਿ ਫਿਰ ਸਾਨੂੰ ਐਸੀ ਸਾਡੀ ਸਾਡੀ ਕਿਸ਼ਤ ਘੱਟ ਜੂਗੀ, ਨਾਲ ਸਾਡੀ ਰਕਮ ਘੱਟ ਜੂਗੀ, ਫਿਰ ਅਸੀਂ ਉਹ ਵੀ ਉਹਦੇ ਵਿੱਚ ਜਮ੍ਹਾਂ ਕਰਵਾਤੀ ਸੀ ਇਹ ਲੋਨ ਵਾਲੀ 'ਚ।
ਹੂੰ ਹੂੰ ਹਾਂ। ਜੇ ਜਿਹੜਾ ਤੁਸੀਂ ਅੱਠ ਲੱਖ ਦਾ ਇਹ ਲੋਨ ਲਿਆ, ਅੱਠ ਲੱਖ ਦੇ ਵਿੱਚ ਚਾਰ ਲੱਖ ਤੁਹਾਨੂੰ ਸਬਸਿਡੀ ਆ ਗਈ, ਉਹ ਚਾਰ ਲੱਖ ਦੇ ਵਿੱਚੋਂ ਤੁਹਾਨੂੰ ਫੇਰ ਇੱਕ ਲੱਖ ਫਿਰ ਵਾਪਸ ਆ ਗਿਆ,
ਹਾਂਜੀ। ਹਾਂਜੀ। ਹਾਂਜੀ, ਕੁਛ ਪੈਸੇ ਸਾਨੂੰ ਹਾਂ ਉਹਦੇ ਵਿੱਚ ਫਿਰ ਬਾਅਦ ਵਿੱਚ ਵਾਪਸ ਆਏ ਸੀ ਜੀ।
ਪਰ ਉਹਦੇ ਵਿੱਚੋਂ ਤੁਸੀਂ ਫੇਰ ਅੱਗੇ ਭਰਤੇ ਪੈਸੇ, ਜਿਹੜਾ ਤੁਹਾਡਾ ਚਾਰ ਲੱਖ ਰਹਿੰਦਾ ਸੀ ਉਹ ਘਟ ਗਿਆ, ਤੁਸੀਂ ਕਹਿੰਦੇ ਵੀ ਤਿੰਨ ਲੱਖ ਹੀ ਰਹਿ ਗਿਆ,
ਹਾਂਜੀ। ਨਹੀਂ, ਹਾਂ, ਹਾਂਜੀ, ਹਾਂ ਹਾਂ, ਤਿੰਨ ਲੱਖ ਹੀ ਲੈ ਗਿਆ ਜੀ।
ਉਹ ਤਿੰਨ ਲੱਖ ਹੀ ਰਹਿ ਗਿਆ ਜੀ। ਹੁਣ ਜਿਹੜੀ ਇਹਦੀ ਕਿਸ਼ਤ ਹੈ ਉਹ ਨਿਕਲ ਜਾਂਦੀ ਹੈ ਆਸਾਨੀ ਦੇ ਨਾਲ?
ਹਾਂਜੀ, ਵਧੀਆ ਨਿਕਲ ਜਾਂਦੇ ਜੀ।
ਹੂੰ
ਹਾਂਜੀ, ਬਾਕੀ ਤਾਂ ਕੰਮ ਦੇ ਹਿਸਾਬ ਨਾਲ ਜੇ ਆਪਾਂ ਕੰਮ ਕਰਾਂਗੇ ਤਾਂ ਨਿਕਲ ਹੀ ਜਾਂਦੀ ਹੈ ਜੀ।
ਹੂੰ ਹੂੰ ਆਮ ਤੌਰ ਤੇ ਨਾ ਜਿਹੜੀਆਂ ਸਾਡੀਆਂ ਭੈਣਾਂ ਪਿੰਡਾਂ ਦੇ ਵਿੱਚ ਕੰਮ ਕਰਦੀਆਂ, ਉਹ ਡਰੀਆਂ ਤੇ ਘਬਰਾਈਆਂ ਹੁੰਦੀਆਂ ਵੀ ਜਦੋਂ ਅੱਠ ਲੱਖ ਦੀ ਗੱਲ ਕਰਾਂਗੇ ਵੀ ਅੱਠ ਲੱਖ ਦਾ ਉਹ ਬੜਾ, ਉਹ ਕਹਿਣਗੇ ਨਾ ਨਾ ਅਸੀਂ ਨਹੀਂ ਲੈਂਦੀਆਂ, ਅੱਠ ਲੱਖ ਦੀ ਕਿਸ਼ਤ ਨਹੀਂ ਨਿਕਲਣੀ ਸਾਤੋਂ, ਇੰਨੀ ਕਿਸ਼ਤ ਕਿਵੇਂ ਕੱਢਾਂਗੀਆਂ?
ਹਾਂਜੀ। ਹਾਂਜੀ। ਠੀਕ।
ਅੱਜ ਉਹਨਾਂ ਨੂੰ ਇਹ ਗੱਲ ਸ਼ੇਅਰ ਕਰ ਦਿਓ ਵੀ ਕਿਸ਼ਤ ਕੱਢਣੀ ਕੋਈ ਔਖੀ ਨਹੀਂ, ਸੌਖੀ ਆ, ਨਿਕਲ ਜੂਗੀ।
ਹਾਂ, ਨਹੀਂ, ਕਿਸ਼ਤ ਦੇਖੋ ਜੇ ਆਪਾਂ ਕੰਮ ਕਰਾਂਗੇ ਤਾਂ ਵੀ ਕਿਸ਼ਤ ਤਾਂ ਵਧੀਆ ਨਿਕਲੀ ਜਾਂਦੀ ਹੈ ਜੀ।
ਹੂੰ
ਬਾਕੀ ਫਿਰ ਐਂ ਵੀ ਸਾਨੂੰ ਇਸ ਚੀਜ਼ ਬਾਰੇ ਪਹਿਲਾਂ ਪਤਾ ਹੈ, ਕਿਉਂਕਿ ਜਸਵੀਰ ਦੀਦੀ ਕੰਮ ਕਰਦੇ ਸੀ ਨਾ, ਵੀ ਤਾਂ ਕਰਕੇ ਵੀ ਸਾਨੂੰ ਵੀ ਕੋਈ ਐ ਘਬਰਾਹਟ ਨਹੀਂ ਹੋਈ, ਕਿਉਂਕਿ ਵੀ ਸਾਨੂੰ ਉਹਨਾਂ ਨੇ ਹਰ ਇੱਕ ਚੀਜ਼ ਬਾਰੇ ਪਹਿਲਾਂ ਦੱਸਿਆ ਸੀਗਾ ਵੀ ਦੇਖੋ ਜਦੋਂ ਆਪਾਂ ਕੋਈ ਵੀ ਕੰਮ ਚਲਾਵਾਂਗੇ, ਇਹਦੇ ਵਿੱਚ ਪਹਿਲਾਂ ਆਪਾਂ ਮਾੜਾ ਮੋਟਾ ਲੋਸ ਵੀ ਹੁੰਦਾ ਏ, ਤੇ ਵੀ ਬਾਅਦ ਵਿੱਚ ਆਪਣਾ ਜਾਣੀ ਕਿ ਵਧੀਆ ਸਾਨੂੰ ਉਹ ਉਹ ਲੱਗਿਆ, ਜਾਣੀ ਉਹਨਾਂ ਨੇ ਸਾਨੂੰ ਵਧੀਆ ਹੱਲਾਸ਼ੇਰੀ ਦਿੰਦੇ ਰਹੇ ਵੀ ਸਾਨੂੰ ਕੋਈ ਘਬਰਾਹਟ ਨਹੀਂ ਹੋਈ ਇੱਦਾਂ।
ਹੂੰ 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 ਕੰਮ ਦੇ ਜਿਵੇਂ ਹੁਣ ਤੁਸੀਂ ਕੰਮ ਕਰਦੇ ਸੀ ਹਨਾ, ਤੇ ਅੱਜ ਤੁਸੀਂ ਕੈਮਰੇ ਦੇ ਅੱਗੇ ਆ ਕੇ ਬੋਲ ਵੀ ਰਹੇ ਹੋ।
ਹੁਣ ਵੀ ਸਾਨੂੰ ਦੱਸ ਦਿੰਦੇ ਆ ਜੀ ਕਿਸੇ ਚੀਜ਼ ਬਾਰੇ। ਹਾਂਜੀ। ਹਾਂਜੀ।
ਆਮ ਭੈਣ ਜਿਹੜੀ ਸਾਡੀ ਕੈਮਰੇ ਅੱਗੇ ਜਾਂ ਸਾਡਾ ਵੀਰ ਨਹੀਂ ਬੋਲ ਸਕਦਾ, ਤੁਹਾਨੂੰ ਨਾਲ ਨਾਲ ਸਾਰੇ ਕੰਮ ਦੀ ਸਿਖਲਾਈ ਵੀ ਦਿੰਦੇ ਆ, ਬੋਲਣਾ ਕਿਵੇਂ, ਕਿਸੇ ਨਾਲ ਗੱਲ ਕਰਨੀ ਹੈ, ਕਿਵੇਂ ਗਾਹਕ ਦੇ ਨਾਲ ਡੀਲ ਕਰਨਾ ਹੈ, ਕਿ ਹਨਾ ਕਸਟਮਰ ਨਾਲ ਕਿਵੇਂ ਗੱਲ।
ਹਾਂਜੀ। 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 ਹਾਂਜੀ, ਕਿਉਂਕਿ ਸਾਡੀ ਹਰ ਹਰ ਮਹੀਨੇ ਦੇ ਮਹੀਨੇ ਮੀਟਿੰਗ ਹੁੰਦੀ ਹੈ ਜੀ, ਉਹਦੇ ਵਿੱਚ ਸਾਨੂੰ ਵਾਰੀ-ਵਾਰੀ ਹਰ ਇੱਕ ਲੇਡੀਜ਼ ਨੂੰ, ਕਿਉਂਕਿ ਜਦੋਂ ਅਲੱਗ-ਅਲੱਗ ਕਿੰਨੇ ਪਿੰਡਾਂ ਦੇ ਸਾਡੇ ਸਾਰੇ ਬਲੋਕ ਦੇ ਮੈਂਬਰ ਇਕੱਠੇ ਹੋਏ ਵੇ ਹੁੰਦੇ ਆ, ਉਹਦੇ ਵਿੱਚ ਸਾਨੂੰ ਸਾਰੇ ਇੱਕ ਨੂੰ ਬੋਲਣ ਦਾ ਦਿੰਦੇ ਹੁੰਦੇ ਮੌਕਾ।
ਹੂੰ ਹੂੰ
ਕਹਿੰਦੇ ਵੀ ਅੱਜ ਆਪਾਂ ਦਸ ਵਿੱਚ ਬੋਲ ਰਹੇ ਹਾਂ, ਫਿਰ ਵੀਹ ਮੈਂਬਰਾਂ ਦੇ ਵਿੱਚ ਬੋਲਾਂਗੇ, ਵੀ ਤਾਂ ਕਿ ਸਾਨੂੰ ਵੀ ਕੋਈ ਘਬਰਾਹਟ ਨਹੀਂ ਹੁੰਦੀ, ਕਿਉਂਕਿ ਵਧੀਆ ਬੋਲਦੇ ਆ ਜੀ।
ਹੂੰ
ਉੱਥੇ ਹਰ ਮਹੀਨੇ ਮੀਟਿੰਗ ਹੁੰਦੀ, ਮੀਟਿੰਗ ਵਿੱਚ ਜਾਂਦੇ ਹਾਂ, ਫਿਰ ਉੱਥੇ ਬੋਲਣਾ ਚੱਲਣਾ ਇੱਕ ਦੂਜੇ ਨੂੰ ਦੇਖ ਦੇਖਦੇ ਹਾਂ, ਤਾਂ ਵੀ ਤਾਂ ਕਰਕੇ ਅਸੀਂ ਵੀ ਕੋਈ ਉਹ ਨਹੀਂ ਆਉਂਦਾ।
ਹੂੰ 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 ਜੀ। ਇਹ ਕੰਮ ਚਲਾਏ ਨੂੰ ਕਿੰਨਾ ਟਾਈਮ ਹੋ ਗਿਆ ਭੈਣੇ?
ਇਹਨੂੰ ਹੋ ਗਏ ਜੀ ਅੱਠ ਨੌ ਮਹੀਨੇ ਚਲਾਈ ਨੂੰ ਜੀ।
ਅੱਠ ਨੌ ਮਹੀਨੇ।
ਹਾਂਜੀ।
ਉਹ ਵਧੀਆ ਜਿਹੜੇ ਸਪਾਂਸਰ ਮਿਲ ਰਿਹਾ?
ਹਾਂਜੀ, ਵਧੀਆ ਮਿਲ ਰਿਹਾ ਜੀ।
ਵਧੀਆ।
ਹਾਂਜੀ।
ਹੁਣ ਕੀ ਬਣਿਆ, ਮਨ ਦੇ ਵਿੱਚ ਕੀ ਖਿਆਲ ਆਇਆ ਵੀ ਜਿਹੜਾ ਆਪਾਂ ਅੱਗੇ ਕੰਮ ਨੂੰ ਇਸ ਨੂੰ ਵਧਾਈਏ, ਮਨ ਦੇ ਵਿੱਚ ਕੋਈ ਖਿਆਲ ਆਇਆ?
ਹਾਂਜੀ, ਕਿਉਂਕਿ ਹੁਣ ਅਸੀਂ ਕੇਕ ਦਾ ਕੰਮ ਨਹੀਂ ਹੈਗੇ ਹਲੇ ਕਰਦੇ ਸੀਗੇ, ਬਰਥਡੇ ਕੇਕ ਦਾ ਤੇ ਪੈਟੀਆਂ ਵਗੈਰਾ ਦਾ, ਤੇ ਹੁਣ ਅਸੀਂ ਥੋੜ੍ਹਾ ਜਾਣੀ ਕਿ ਇਸ ਜਗ੍ਹਾ ਨੂੰ ਥੋੜ੍ਹੀ ਚੇਂਜ ਕਰਕੇ ਇੱਧਰ ਸਾਰਾ ਕਵਰ ਕਰਕੇ ਹੁਣ ਅਸੀਂ ਉਹ ਚੀਜ਼ ਬਾਰੇ ਵੀ ਵੀ ਉਹ ਕਰ।
ਹੂੰ ਹੂੰ ਵੀ ਇਹ ਦੁਕਾਨ ਨੂੰ ਅਜੇ ਵੱਡੀ ਕਰਨਾ ਅੱਗੇ ਵੀ ਕੰਮ ਵੱਧ ਜੂਗਾ।
ਹਾਂਜੀ। ਹਾਂਜੀ, ਕਿਉਂਕਿ ਇਹ ਤਾਂ ਪਹਿਲਾਂ ਮੇਰੀ ਆਮ ਮੇਰੀ ਇਕੱਲੀ ਜਾਣੀ ਘਰੇ ਦੁਕਾਨ ਪਾਈ ਵੀ ਸੀਗੀ, ਤਾਂ ਕਰਕੇ ਅਸੀਂ ਕੇਰਾਂ ਅਸੀਂ ਇੱਥੇ ਰੱਖ ਲਈ ਤੇ ਫਿਰ ਇਸ ਤੋਂ ਬਾਅਦ ਅਸੀਂ ਜਾਣੀ ਕਿ ਜ਼ਿਆਦਾ ਕੰਮ ਕਰਾਂਗੇ ਇਹਦੇ ਵਿੱਚ, ਸਾਰੀ ਲੰਮੀ ਲੰਮੀ ਦੁਕਾਨ ਐ ਪਾ ਲਾਂਗੇ ਇਹਦੇ ਵਾਸਤੇ ਅਲੱਗ ਹੀ।
ਹੂੰ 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 ਜਿਹੜੇ ਪਿੰਡ ਦੇ ਵਿੱਚ ਤੁਸੀਂ ਡੇਲੀ ਆਪਦੇ ਬਿਸਕੁਟ ਬਣਾਉਂਦੇ ਆ, ਆਪਦੇ ਡੇਲੀ ਕਿੰਨੇ ਕੁ ਤਿਆਰ ਕਰਦੇ ਹੋ ਤੁਸੀਂ?
ਹਾਂਜੀ। ਹਾਂਜੀ। ਅਸੀਂ ਕਈ ਵਾਰੀ ਦਸ ਕਿੱਲੋ ਵੀ ਕਰ ਦਿੰਦੇ ਹਾਂ ਜੀ, ਤੇ ਬਾਕੀ ਜਿਹੜੇ ਕਈ ਵਾਰੀ ਕਿਉਂਕਿ ਲੋਕ ਆਟਾ ਆਪ ਦਾ ਘਰੋਂ ਲੈ ਕੇ ਆਉਂਦੇ ਆ, ਵੀਹ ਵੀਹ ਪੱਚੀ ਪੱਚੀ ਕਿੱਲੋ ਆਟਾ ਕੱਢ ਦਿੰਦੇ ਆ ਜੀ।
ਹੂੰ ਹੂੰ ਹੂੰ
ਕੁਛ ਅਸੀਂ ਆਪ ਦੁਕਾਨ ਵਾਸਤੇ ਵੀ ਕੱਢ ਕੇ ਰੱਖਦੇ, ਕਿਉਂਕਿ ਕਈ ਲੋਕ ਵੀ ਊਂ ਮੁੱਲ ਵੀ ਲੈ ਜਾਂਦੇ ਆ ਜੀ ਬਣੇ ਹੋਏ।
ਹੂੰ ਹੂੰ ਤਾਂ ਰੋਜ਼ ਦੇ ਕਿੰਨੇ ਕੁ ਬਿਸਕੁਟ ਲੱਗ ਜਾਂਦੇ ਤੁਹਾਡੇ ਜਿਹੜੇ ਆਪ ਦੇ ਤੁਸੀਂ ਤਿਆਰ ਕਰਦੇ ਆ ਜਿਵੇਂ ਆਪਦਾ?
ਕਈ ਵਾਰੀ ਤਾਂ ਦੇਖੋ ਅੱਠ ਦਸ ਕਿੱਲੋ ਵੀ ਲੱਗ ਜਾਂਦੇ ਆ, ਕਈ ਵਾਰੀ ਥੋੜ੍ਹੇ ਹੀ ਰਹਿ ਜਾਂਦੇ ਆ, ਕਈ ਵਾਰੀ ਵੱਧ ਵੀ ਲੱਗ ਜਾਂਦੇ ਆ ਜੀ।
ਹੂੰ ਵੱਧ ਵੀ।
ਹਾਂਜੀ।
ਜਿਵੇਂ ਹੁਣ ਦੀਵਾਲੀ ਆ ਗਈ, ਸਾਉਣ ਦਾ ਮਹੀਨਾ ਤਿਉਹਾਰ ਆ ਗਿਆ, ਕੁੜੀਆਂ ਕੋਲੇ ਬਿਸਕੁਟ ਲੈ ਕੇ ਜਾਂਦੇ ਆ ਆਪਾਂ ਹਨਾ, ਸਾਰੇ ਪਿੰਡਾਂ ਵਾਲੇ ਆਪਾਂ ਭੈਣ ਭਰਾ ਸਾਰੇ ਜਾਂਦੇ ਲੈ ਕੇ, ਉਦੋਂ ਤਾਂ ਫਿਰ ਤੁਹਾਡਾ ਫੁੱਲ ਸੀਜ਼ਨ ਉਹਦੇ ਲੈਣਾ ਲੱਗ ਜਾਂਦਾ, ਮੇਲਾ ਲੱਗ ਜਾਂਦਾ ਕੋਈ ਘਰੇ
ਹਾਂਜੀ। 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 ਹਾਂਜੀ, ਵਧੀਆ ਸੀ, ਲੇਕਿਨ ਜਾਣੀ ਕਿ ਕਈ ਵਾਰ ਤਾਂ ਅੱਠ ਵਜੇ ਤੋਂ ਵੀ ਆ ਜਾਂਦੇ ਸੁਬਾਹ ਹੀ।
ਸੁਬਾਹ।
ਹਾਂਜੀ।
ਹਾਂ
ਹਾਂਜੀ, ਲਾਗੇ ਵਾਲੇ ਪਿੰਡਾਂ ਤੋਂ ਆ ਆ ਜਾਂਦੇ ਆ ਜੀ, ਤੇ ਕਈ ਵਾਰ ਤਾਂ ਆਟਾ ਰੱਖ ਕੇ ਅਗਲਾ ਮੁੜ ਜਾਂਦਾ ਹੈ ਜੀ, ਫਿਰ ਕਹਿੰਦੇ ਤੁਸੀਂ ਸਾਡਾ ਸਮਾਨ ਤਿਆਰ ਕਰ ਦਿਓ।
ਹਾਂ ਹਾਂ
ਤੇ ਇਹੀ ਰੋਟ ਦਾ ਹੁੰਦਾ ਸੀਗਾ ਜੀ, ਰੋਟ ਫਿਰ ਕਈ ਵਾਰੀ ਜਦੋਂ ਇਕੱਠੇ ਹੋ ਜਾਂਦੇ ਸੀਗੇ, ਉਹ ਤਾਂ ਕਹਿੰਦੇ ਸਾਡੀ ਬੋਰੀਆਂ ਦੇ ਨਾਲ ਨਾਮ ਲਿਖ ਲਿਖ ਕੇ ਜਾਂਦੇ ਹੁੰਦੇ ਸੀਗੇ ਜੀ, ਤੇ ਫਿਰ ਮੁੜ ਕੇ ਅਸੀਂ ਉਸ ਹਿਸਾਬ ਨਾਲ ਅਸੀਂ ਕੱਢ ਦਿੰਦੇ ਸੀਗੇ।
ਹੂੰ ਹੂੰ ਕਹਿੰਦੇ ਵੀ ਦੁਕਾਨਦਾਰ ਤੇ ਵੱਡਾ ਵਿਸ਼ਵਾਸ ਵੱਡਾ ਹੁੰਦਾ ਨਾ, ਸਭ ਤੋਂ ਵੱਡਾ ਵਿਸ਼ਵਾਸ ਹੈ।
ਹਾਂਜੀ। ਹਾਂਜੀ। ਹਾਂਜੀ।
ਜਦੋਂ ਆਮ ਤੌਰ ਤੇ ਪਿੰਡਾਂ ਵਾਲੇ ਲੋਕ ਆਪਣੇ ਸ਼ਹਿਰਾਂ 'ਚ ਜਾਂਦੇ ਆ ਨਾ ਬਿਸਕੁਟ ਕਢਾਉਣ, ਤੇ ਉਦੋਂ ਕਹਿੰਦੇ ਕੋਲੇ ਬੈਠ ਕੇ ਕਢਾ ਕੇ ਲਈ, ਵੇਖੀ ਹੇਰ ਫੇਰ ਨਾ ਕਰਦੇ, ਘਿਓ ਘੱਟ ਨਾ ਪਾ ਦੇਣ, ਦੁੱਧ ਘੱਟ ਨਾ ਪਾ ਦੇਣ।
ਹਾਂਜੀ। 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 ਹਾਂਜੀ।
ਤੁਹਾਡੇ ਕੋਲੇ ਵੀ ਗਾਹਕ ਇਦਾਂ ਦੇ ਵਹਿਮੀ ਹੁੰਦੇ ਕਈ, ਕਈ ਤਾਂ ਵਿਸ਼ਵਾਸ ਪਾਤਰ ਹੁੰਦੇ ਆ।
ਨਹੀਂ, ਸਾਡੇ ਕੋਲੇ ਇਦਾਂ ਨਹੀਂ, ਕਿਉਂਕਿ ਸਾਰਿਆਂ ਨੂੰ ਪਤਾ ਹੈ, ਕਿਉਂਕਿ ਸਾਡਾ ਅਸੀਂ ਦੁੱਧ ਵੀ ਸਾਡੇ ਘਰੇ ਪਸ਼ੂ ਵੀ ਰੱਖੇ ਹੋਏ ਆ, ਦੁੱਧ ਵੀ ਸਾਡੇ ਤਿੰਨਾਂ ਕੁ ਜਿੰਨੇ ਕਿ ਅਸੀਂ ਮੈਂਬਰ ਹੈਗੇ ਆ, ਸਾਡੇ ਸਾਰਿਆਂ ਕੋਲੇ ਵੀ ਪਸ਼ੂ ਰੱਖੇ ਹੋਏ ਹੈਗੇ, ਤੇ ਅਸੀਂ ਦੁੱਧ ਕਦੇ ਮੁੱਲ ਲਿਆ ਕੇ ਨਹੀਂ ਪਾਇਆ ਹੈਗਾ।
ਹੂੰ ਹੂੰ ਹੂੰ
ਅਸੀਂ ਆਪਦੇ ਘਰੋਂ ਹੀ ਘਰ ਦਾ ਦੁੱਧ ਪਾ ਕੇ ਫੇਰ ਬਿਸਕੁਟ ਤਿਆਰ ਕਰਦੇ ਹਾਂ, ਤਾਂ ਕਰਕੇ ਸਾਡਾ ਬਿਸਕੁਟ ਵਧੀਆ ਲੱਗ ਜਾਂਦਾ ਹੈ, ਕਿਉਂਕਿ ਉਹ ਕਹਿੰਦੇ ਅਸੀਂ ਵੀ ਘਿਓ ਵੀ ਵਧੀਆ ਪਾਉਣੇ ਆ, ਤੇ ਬਾਕੀ ਜਿਹੜਾ ਕੋਈ ਮਟੀਰੀਅਲ ਉਹ ਵੀ ਅਸੀਂ ਵੀ ਵਧੀਆ ਪਾਉਣੇ ਆ।
ਹੂੰ
ਦੇਖੋ ਵੀ ਆਪਾਂ ਮਤਲਬ ਆਪਾਂ ਕਿਸੇ ਇਨਸਾਨ ਤੋਂ ਉਹਲੇ ਰੱਖ ਕੇ ਚੀਜ਼ ਵੱਧ ਘੱਟ ਕਰ ਸਕਦੇ ਹਾਂ, ਇੱਕ ਵਾਰੀ ਪੈਸਾ ਵੱਧ ਕਮਾ ਲਾਂਗੇ, ਪਰ ਗਾਂਹ ਨੂੰ ਵਿਸ਼ਵਾਸ ਚੱਕਿਆ ਜਾਂਦਾ।
ਹਾਂ, ਪਰਮਾਤਮਾ ਤੋਂ ਨਹੀਂ ਕਹਿੰਦੇ ਨਾ, ਉਹ ਤੋਂ ਉਹਲਾ ਨਹੀਂ ਹੋ ਸਕਦਾ, ਬੰਦੇ ਤੋਂ ਉਹਲਾ ਹੋ ਸਕਦਾ।
ਹਾਂਜੀ, ਹਾਂ। ਹਾਂਜੀ। ਹਾਂਜੀ।
ਮੈਂ ਗੱਲ ਜਿਹੜੀ ਕਰ ਰਿਹਾ ਸੀ ਵੀ ਲੋਕ ਵਿਸ਼ਵਾਸ ਨਹੀਂ ਕਰਦੇ ਵੀ ਸਾਡੇ ਸਮਾਨ ਦੀ ਹੇਰ ਫੇਰ ਨਾ ਕਰਦੇ, ਸਮਾਨ ਘੱਟ ਨਾ ਪਾ ਦੇਣ, ਜਾਂ ਆਪਾਂ ਰੱਖ ਜਾਂਦੇ ਆ।
ਹਾਂਜੀ। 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 ਹਾਂਜੀ।
ਅਗਲਾ ਕਹਿੰਦਾ ਨਹੀਂ ਕੋਲੇ ਬੈਠ ਕੇ ਵੀ ਤੁਹਾਡੇ ਤੇ ਵਿਸ਼ਵਾਸ ਰੱਖ ਕੇ ਕਰਕੇ ਲੋਕ ਰੱਖ ਜਾਂਦੇ ਆ ਨਾ ਇੱਥੇ ਸਮਾਨ, ਵੀ ਭੈਣੇ ਤੁਸੀਂ ਆਪੇ ਬਣਾ ਕੇ ਤਿਆਰ ਕਰ ਦਿਓ, ਉਹ ਹੋ ਗਿਆ ਤਿਆਰ, ਸਾਨੂੰ ਫੋਨ ਲਾ ਦਿਓ, ਅਸੀਂ ਆਪੇ ਲੈ ਜਾਂਗੇ।
ਹਾਂਜੀ। ਹਾਂਜੀ। ਹਾਂ ਹਾਂਜੀ। ਹਾਂਜੀ। ਹਾਂਜੀ, ਕਈ ਵਾਰੀ ਤਾਂ ਇਦਾਂ ਦੇ ਗਾਹਕ ਵੀ ਹੁੰਦੇ, ਉਹ ਕਹਿੰਦੇ ਜੇ ਤੁਸੀਂ ਆਟਾ ਵੀ ਸਾਰਾ ਮਟੀਰੀਅਲ ਸਾਰਾ ਸਮਾ- ਸਮਾਨ ਆਪਦੇ ਕੋਲ ਆਟਾ ਹੀ ਪਾ ਦਿਓ, ਅਸੀਂ ਕੀ ਆਟਾ ਚੱਕ ਕੇ ਲੈ ਕੇ ਆਵਾਂਗੇ, ਤੁਸੀਂ ਸਾਰਾ ਮਟੀਰੀਅਲ ਆਪਦੇ ਕੋਲੋਂ ਪਾ ਦਿਓ, ਤੁਸੀਂ ਸਾਨੂੰ ਪੈਸੇ ਦੱਸ ਦਿਓ ਤੇ ਅਸੀਂ ਪੈਸੇ ਤੁਹਾਨੂੰ ਭੇਜ ਦਾਂਗੇ।
ਹੂੰ ਹਾਂ,
ਹਾਂਜੀ, ਵੀ ਇਦਾਂ ਵੀ ਕਈ ਕਸਟਮਰ ਇਦਾਂ ਦੇ ਵੀ ਹੁੰਦੇ ਨੇ।
ਇਦਾਂ ਵੀ ਆਉਂਦੇ ਆ।
ਹਾਂਜੀ।
ਜਦੋਂ ਕਸਟਮਰ ਆਉਂਦੇ ਆ, ਹੁਣ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਵੀ ਸੀਜ਼ਨ ਆ ਤੁਹਾਡੇ ਫੁੱਲ ਫੁੱਲ ਹਨਾ, ਹਰੇਕ ਕੰਮ ਦਾ ਸੀਜ਼ਨ ਹੁੰਦਾ, ਉਦੋਂ ਜਿਹੜੇ ਲੋਕ ਆਉਂਦੇ ਆ ਤੁਹਾਡੇ ਘਰੇ ਫਿਰ ਉਹਨੂੰ ਚਾਹ ਪਾਣੀ ਪਿਆ ਦਿੰਦੇ ਆ?
ਹਾਂਜੀ। ਹਾਂਜੀ। ਹਾਂਜੀ।
ਇਹ ਗੱਲ ਆ ਵੇਖੀ ਜਾਂਦਾ ਲੱਗਾ ਚਾਹ ਪਾਣੀ ਤਾਂ ਨਾਂ ਨਹੀਂ ਲੈਂਦੇ, ਆਪ ਪੀ ਜਾਂਦੇ ਆ, ਰੋਟੀ ਖਾ ਲਈ, ਉਹ ਖਾ ਲਈ।
ਨਹੀਂ ਜੀ, ਨਹੀਂ ਕਿ ਹਾਂਜੀ, ਨਹੀਂ ਦੇਖੋ ਹੁਣ ਵੀ ਤੁਹਾਨੂੰ ਪਤਾ ਸਾਡੇ ਕੋਲ ਥੋੜੀ ਜਗ੍ਹਾ ਕਰ, ਅਸੀਂ ਕਹਿੰਦੇ ਵੀ ਪਹਿਲਾਂ ਤੁਸੀਂ ਆਏ ਹੋ, ਪਹਿਲਾਂ ਅੰਦਰ ਜਾ ਕੇ ਦਮ ਲੈ ਲਓ, ਪਾਣੀ ਧਾਣੀ ਪੀਓ, ਚਾਹ ਪਾਣੀ ਪੀਓ, ਵੀ ਫਿਰ ਅਸੀਂ ਸਾਡਾ ਬਿਸਕੁਟ ਕੱਢ ਦਾਂਗੇ।
ਨਹੀਂ ਅਗਲਾ ਕਹਿੰਦਾ ਪਿੰਡਾਂ ਵਾਲੇ ਆਪਾਂ ਖੁੱਲੇ ਡੁੱਲੇ ਹੁੰਦੇ ਦਿਲਾਂ ਦੇ, ਪਿਆ ਦਿੰਦੇ ਆ। ਹੂੰ
ਬਾਕੀ ਚਲੋ ਕਹਿੰਦੇ ਕੋਈ ਤੁਸੀਂ ਕੱਢੀ ਜਾਂਦੇ, ਅਸੀਂ ਉੱਥੇ ਬਹਿ ਜਾਂਦੇ ਹਵਾ 'ਚ, ਤੁਸੀਂ ਸਮਾਨ ਬਣਾ ਲਓ ਸਾਡੇ।
ਹੂੰ ਹੂੰ ਜੀ।
ਵੀ ਹਾਂ, ਕਿਸੇ ਗਾਹਕ ਨੇ ਸਾਡੇ ਇਹ ਨਹੀਂ ਕਹੇਗਾ ਵੀ ਅਸੀਂ ਤੁਹਾਡੇ ਕੋਲੇ ਬਹਿ ਕੇ ਸਮਾਨ ਬਣਾਵਾਂਗੇ, ਨਹੀਂ, ਇਦਾਂ ਕਦੀ ਨਹੀਂ ਹੋਇਆ।
ਹੂੰ ਹੂੰ ਰਿਸ਼ਤੇਦਾਰਾਂ 'ਚ ਕਿੰਨੇ ਕੁ ਲੱਗ ਜਾਂਦੇ ਆ?
ਹਾਂਜੀ। ਰਿਸ਼ਤੇਦਾਰਾਂ 'ਚ ਬਾਈ ਕੋਈ ਪਹਿਲਾਂ ਕੁੜੀਆਂ ਸਾਰਿਆਂ ਨੂੰ ਦੇ ਜਾਂਦੇ ਸੀ।
ਨਹੀਂ ਨਹੀਂ, ਭੈਣਾਂ ਵੀ ਆਉਂਦੀਆਂ ਹੋਣਗੀਆਂ ਤੇ ਭਾਂਜੇ ਵੀ ਕਹਿੰਦੇ ਨੇ ਮਾਸੀ ਕੇ ਚੱਲ ਗਏ, ਓਵਨ ਲੱਗਿਆ।
ਹਾਂਜੀ। ਹਾਂ।
ਭੈਣ ਕਹਿੰਦੀ ਜਾ ਵੀ ਜਾ, ਤੁਹਾਡੇ ਮਾਸੀ ਕੋਲੋਂ ਜਾਓ, ਨਾਲੇ ਬਿਸਕੁਟ ਲਿਆਓ। ਤੇ ਫਿਰ ਪੈਸੇ ਮੰਗਣੇ ਔਖੇ ਨਹੀਂ ਲੱਗਦੇ ਭੈਣ ਕੋਲੋਂ?
ਅੱਛਾ। ਨਹੀਂ, ਉਹ ਆਪ ਹੀ ਦੇ ਦਿੰਦੇ ਆ, ਤਾਂ ਕਈ ਵਾਰ ਸਾਡੇ ਖਾਲੀ ਡੱਬੇ ਵਾਪਸ ਕਰ ਜਾਂਦੇ ਵੀ ਮਾਸੀ ਸਾਡੇ ਗਾਂਹ ਨੂੰ ਕੰਮ ਆ ਜਾਣਗੇ।
ਅੱਛਾ ਅੱਛਾ, ਚਲੋ ਵਧੀਆ ਗੱਲ ਹੈ, ਰਿਸ਼ਤੇਦਾਰ ਵੀ ਹੋ ਜਾ ਚਾਹੀਦਾ, ਦੋ ਕੰਮ ਹੋ ਜਾਣ, ਨਾਲੇ ਮਿਲ ਜਾਂਦੇ ਆ, ਨਾਲੇ ਬਿਸਕੁਟ ਲੈ ਜਾਂਦੇ, ਨਾਲੇ ਆਪਣੇ ਪੈਸੇ ਵਟਾ ਜਾਂਦੇ ਆ ਨਾ।
ਹਾਂਜੀ। ਹਾਂਜੀ। ਨਹੀਂ, ਐ ਜ਼ਰੂਰ ਐ ਐ ਜ਼ਰੂਰ ਕਹਿ ਜਾਂਦੇ, ਮਾਸੀ ਨਾਲ ਤਾਂ ਨਾਲ ਤਾਂ ਸਾਨੂੰ ਮਿਲ ਜੇਗੀ, ਨਾਲੇ ਤਾਂ ਸਮਾਨ ਲਈ ਇੱਥੇ ਅਸੀਂ ਸਾਰਿਆਂ ਨੂੰ ਵੇਚ ਦਾਂਗੇ।
ਰਿਸ਼ਤੇਦਾਰ ਵੀ ਇਹੋ ਜਿਹਾ ਹੋਵੇ। ਹਾਂ ਹਾਂ
ਉਹ ਫਿਰ ਅਸੀਂ ਸਮ- ਨਾਲੇ ਮੈਂ- ਅਸੀਂ ਆਪ ਦਾ ਕੰਮ ਕਰ ਲੈਂਦੇ, ਅਸੀਂ ਨਾਲੇ ਮਿਲੇ ਆਉਂਦੇ, ਨਾਲੇ ਗੱਡੀ 'ਚ ਸਮਾਨ ਰੱਖ ਲੈਂਦੇ, ਉੱਥੇ ਵੇਚ ਆਉਣੇ ਆ, ਆਪਦਾ ਆ ਕੇ ਸਾਫ਼ ਕਰ ਲੈਂਦੇ।
ਹਾਂ ਹਾਂ ਜੀ। ਹੁਣ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਤੋਂ ਬਾਅਦ ਤਿਆਰ ਕਰੋਗੇ ਆਪਾਂ?
ਕਿਵੇਂ ਜੀ? ਹੁਣ ਹਾਂ ਹਾਂਜੀ, ਹੁਣ ਅਸੀਂ ਨਾਲ ਤਾਂ ਵੀ ਕੇਕ ਦਾ ਵੀ ਅਸੀਂ ਸੋਚ ਰਹੇ ਵੀ ਕੇਕ ਵੀ ਤਿਆਰ ਕਰਨਾ ਹੈ, ਪੈਟੀ ਵੀ ਤਿਆਰ ਕਰਨੀ ਆ, ਤੇ ਜਾਣੀ ਕਿ ਅਸੀਂ ਐਂ ਸੋਚ ਰਹੇ ਵੀ ਥੋੜ੍ਹਾ ਕੰਮ ਅਸੀਂ ਹੋਰ, ਕਿਉਂਕਿ ਸਾਡੇ ਕੋਲ ਹਲੇ ਜਿਹੜਾ ਦੂਸਰਾ ਕੈਬਨ ਆ ਉਹ ਨਹੀਂ ਹੈਗਾ।
ਇਹਦੀਆਂ ਵੈਰਾਈਟੀਆਂ ਜਿਵੇਂ ਪੈਟੀ, ਪੇਸਟ, ਕਿਹੜੀਆਂ ਕਿਹੜੀਆਂ? ਖੁਸ਼ੀ ਹੁੰਦੀ ਹੈ ਜਦੋਂ ਕੰਮ ਚਲਾਇਆ?
ਬੋਲ ਕੋਈ।
ਹਾਂਜੀ।
ਅੱਜ ਕਿਵੇਂ ਲੱਗਿਆ? ਅੱਜ ਤੁਹਾਡੀ ਵੀਡੀਓ ਬਣ ਰਹੀ ਹੈ, ਤੁਹਾਡੇ ਰਿਸ਼ਤੇਦਾਰਾਂ ਕੋਲੇ, ਭੈਣਾਂ ਮਿੱਤਰਾਂ ਕੋਲੇ, ਸਾਰਿਆਂ ਕੋਲੇ ਜਾਊਗੀ। ਕੁਝ ਉਹਨਾਂ ਨੂੰ ਦੱਸਣਾ ਚਾਹੁੰਦੇ ਹੋ, ਮੈਸੇਜ ਭੇਜਣਾ ਚਾਹੁੰਦੇ ਹੋ, ਦੱਸਣਾ ਚਾਹੁੰਦੇ ਹੋ ਤੁਸੀਂ ਵੀ ਕੰਮ ਚਲਾਓ ਇਹੋ ਜਿਹਾ ਅਸੀਂ ਵੀ ਚਲਾਇਆ?
ਨਹੀਂ, ਵੈਸੇ ਖੁਸ਼ੀ ਤਾਂ ਬਹੁਤ ਹੁੰਦੀ ਆ ਆਪਦਾ ਕੰਮ ਕਰਕੇ।
ਹੂੰ।
ਹੋਰ ਬਸ ਠੀਕ ਆ।
ਨਹੀਂ, ਜਿਵੇਂ ਉਹ ਭੈਣ ਸੰਗਦੀ ਨਹੀਂ ਜਮਾ, ਜਿਵੇਂ ਪੂਰਾ ਬੋਲੀ ਜਾਂਦੀ ਆ।
ਨਹੀਂ ਨਹੀਂ ਭਾਜੀ, ਦੀਦੀ ਬੋਲਣਗੇ।
ਨਹੀਂ ਨਹੀਂ, ਉਹ ਦੀਦੀ ਤਾਂ ਬੋਲਣਗੇ, ਤੁਸੀਂ ਵੀ ਟ੍ਰੇਨਿੰਗ ਲੈ ਰਹੇ ਹੋ, ਟ੍ਰੇਨਿੰਗ ਦੇ ਵਿੱਚ ਉਹਦਾ ਹੁਣ ਕੱਢ ਗਏ। ਇੱਕ ਤਾਂ ਹੁੰਦਾ ਕੜਿਆ ਤੇ ਪੜਿਆ, ਇਹ ਪੜ੍ਹ ਵੀ ਗਏ ਨੇ, ਕੱਢ ਵੀ ਗਏ, ਨਾ ਤਾਂ ਇਹ ਸੰਗਣ ਕਿਸੇ ਕੋਲੋਂ, ਹਨਾ ਵੀ।
ਦੀਦੀ ਜਾ ਨਹੀਂ, ਦੀਦੀ ਚਲੇ ਜਾਂਦੇ ਨਾ, ਮੈਂ
ਜਦੋਂ ਪਹਿਲਾ ਦਿਨ ਗਏ ਸੀ ਤੁਸੀਂ ਸੰਗਦੇ ਸੀ ਉੱਧਰ, ਜਿਵੇਂ ਇਹ ਸੰਗਦੇ ਆ ਕੈਮਰੇ ਅੱਗੇ?
ਹਾਂਜੀ। ਨਹੀਂ, ਪਹਿਲੇ ਦਿਨ ਤਾਂ ਬਾਕੀ ਸਿਰੇ ਨਾ ਵੀ ਮੈਂ ਪਹਿਲਾਂ ਅਹ, ਕੁੜੀਆਂ ਨੂੰ ਕੱਪੜੇ ਸਿਖਾਉਣੇ ਸੀ, ਕਿਉਂਕਿ
ਮੈਂ ਜਾਂਦੀ ਘੱਟ, ਦੀਦੀ ਜਾਂਦੇ ਬਹੁਤ।
ਹੂੰ ਹੂੰ
ਵੀਹ ਪੱਚੀ ਕੁੜੀਆਂ ਹੁੰਦੀਆਂ ਸੀਗੀਆਂ, ਉਸ ਹਿਸਾਬ ਨਾਲ ਮੈਨੂੰ ਜਾਣੀ ਕਿ ਮੇਰੀ ਜੱਕ ਥੋੜੀ ਪਹਿਲਾਂ ਤੋਂ ਖੁੱਲੀ ਵੀ ਹੈ ਜੀ।
ਹਾਂ, ਤੇ ਫਿਰ ਉਹ ਦੁਕਾਨਦਾਰ ਬਣ ਗਏ ਨਾ ਤੁਸੀਂ, ਦੁਕਾਨਦਾਰ ਕੋਲੇ ਜੋ ਕਸਟਮਰ ਉਹਦੇ ਗਾਹਕ ਆਉਂਦੇ ਆ, ਹੁਣ ਜਿਵੇਂ ਇਹ ਵਿਚਾਰੀਆਂ ਸੰਗਦੀਆਂ, ਇਹ ਵੀ ਹੌਲੀ ਹੌਲੀ ਜਿਹੜੀ ਜੱਕ ਆ ਇਹਨਾਂ ਦੀ ਹਨਾ, ਉਹ ਵੀ ਖੁੱਲ ਜੂਗੀ।
ਹਾਂਜੀ। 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 ਹਾਂਜੀ, ਮੈਂ ਇਹਨਾਂ ਨੂੰ ਬਹੁਤ ਕ- ਪਰ ਮੈਨੂੰ ਫੜ ਕੇ ਅੱਗੇ ਕਰ ਦਿੰਦੀਆਂ ਜੀ।
ਅੱਛਾ, ਨਹੀਂ ਵੇਖੋ, ਹੈੱਡ ਨੂੰ ਕਰਦਾ ਹਰ ਇੱਕ ਬੰਦਾ, ਤੁਸੀਂ ਇਹਨਾਂ ਦੇ ਹੈੱਡ ਹੈ, ਇੰਚਾਰਜ ਹੈ ਹਨਾ।
ਹਾਂਜੀ। ਹਾਂਜੀ। ਹਾਂਜੀ।
ਗੱਲਬਾਤ ਹੁਣ ਤੁਹਾਨੂੰ ਨੌਲੇਜ ਹੈ, ਜੇ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਵੀ ਕਿਸੇ ਨੇ ਭੈਣ ਨੇ ਲੋਨ ਲੈਣਾ ਦੱਸੋ, ਇਹ ਵਿਚਾਰੀਆਂ ਕੀ ਦੱਸਣਗੀਆਂ, ਤੁਸੀਂ ਦੱਸੋਗੇ ਵੀ ਲੋਨ ਲੈਣ ਦਾ ਇੱਥੇ ਜਾਓ, ਆਹ ਫਾਰਮ ਭਰੋ, ਇੱਥੋਂ ਟ੍ਰੇਨਿੰਗ ਲਓ, ਇਸ ਤਰ੍ਹਾਂ ਟ੍ਰੇਨਿੰਗ ਲਈ ਜਾਊਗੀ, ਆਹ ਤੁਹਾਨੂੰ ਫਾਇਦਾ, ਆਹ ਨੁਕਸਾਨ ਹੈ ਹਨਾ।
ਹਾਂਜੀ। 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 ਹਾਂਜੀ।
ਤੇ ਤੁਸੀਂ ਦੱਸ ਸਕਦੇ ਤਾਂ ਵਿਚਾਰਿਆਂ ਨੂੰ ਘੱਟ ਪਤਾ। ਇਹ ਨਾਮ ਤੁਹਾਡੇ ਗਰੁੱਪ ਦਾ ਦਿਖਾਓ ਕੈਮਰਾਮੈਨ ਨੂੰ, ਕਹਿੰਦਾ ਇੱਧਰ ਹੋਇਓ ਸਾਈਡ ਤੇ ਭੈਣੇ ਜੀ।
ਜੀ, ਇੱਧਰ ਹੋ ਜਾਓ।
ਆਹ ਭੈਣ ਕੇ ਜਿਹੜਾ ਗਰੁੱਪ ਆ ਬਣਿਆ ਉਸ ਦਾ ਨਾਮ ਤੇ ਜਿਹੜੀਆਂ ਜਿਹੜੀਆਂ ਆਈਟਮਾਂ ਇਹ ਤਿਆਰ ਕਰਦੇ ਆ ਸਾਰੀਆਂ ਇਹਦੇ ਉੱਤੇ ਲਿਖੀਆਂ ਹੋਈਆਂ, ਜਿਵੇਂ ਪੇਸਟੀ ਆ, ਪੈਟੀ ਹੈ, ਬਿਸਕੁਟ ਹੈ ਤੇ ਬ੍ਰੈਡ ਹੈ। ਇਹ ਜਿਹੜੇ ਤੁਸੀਂ ਨਮਕੀਨ ਤਿਆਰ ਦਾ ਕੋਈ ਕਰਨ ਦਾ ਬਣਾਇਆ ਸਕੀਮ, ਜਿਵੇਂ ਨਮਕੀਨ ਲਿਖਿਆ ਤੁਸੀਂ, ਰਸ ਨਮਕੀਨ।
ਅਸੀਂ ਨਮਕੀਨ ਬਿਸਕੁਟ ਬਣਾਉਣੇ ਹੁੰਦੇ ਜੀ।
ਅੱਛਾ।
ਹਾਂਜੀ, ਉਹਦੇ ਵਿੱਚ ਜਮੈਣ ਪਾ ਕੇ ਜਿਹੜੇ ਬਣਾਉਂਦੇ ਨਾ, ਜਿਵੇਂ ਹੁਣ ਆਹ ਬਿਸਕੁਟ ਵੀ ਕਈ ਕੱਲ ਵੀ ਕਿਸੇ ਦੇ ਭੇਜੇ ਸੀਗੇ, ਉਹਨਾਂ ਦੇ ਨਮਕੀਨ ਬਣਾਏ ਸੀਗੇ, ਉਹਨਾਂ ਦੇ ਵਿੱਚ ਜਮੈਣ ਪਾ ਦਈਦੀ ਹੈ ਜੀ।
ਹੂੰ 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 ਜਮੈਣ ਪਾ ਦਿੰਦੇ ਆ।
ਹਾਂਜੀ।
ਜਿਹੜਾ ਇੱਕ ਨਿੱਕਾ ਬਿਸਕੁਟ ਨਮਕੀਨ ਨਾਲ ਤਿਆਰ ਕਰਦੇ ਆ, ਜੇ ਕਿਸੇ ਨੇ ਆਪਦਾ ਸਪੈਸ਼ਲ ਬਣਾਉਣਾ ਤਿਆਰ ਕਰਾ ਕੇ, ਉਹਦਾ ਰੇਟ ਵੀ ਸੇਮ ਹੀ ਹੈ?
ਹਾਂਜੀ।
ਤਿਆਰ ਕਰਾਉਣ ਦਾ, ਇਹਦੇ ਕਿੰਨੇ ਰੁਪਏ ਲੈਂਦੇ ਤੁਸੀਂ ਤਿਆਰ, ਲੇਬਰ ਕਿੰਨੀ ਲੈਂਦੇ ਆ?
ਇਹਦੇ ਅਸੀਂ ਅੱਸੀ ਰੁਪਏ ਲੈਂਦੇ ਕਿੱਲੋ ਆਟੇ ਦੇ ਜੀ।
ਅੱਸੀ।
ਹਾਂਜੀ।
ਤੇ ਜਿਹੜਾ ਦੂਜਾ ਨਮਕੀਨ ਕਰਾਉਣਾ ਹੋਵੇ ਛੋਟਾ ਬਰੀਕ ਵਾਲਾ, ਉਹਦੇ ਕਿੰਨੇ ਲੈਣੇ ਆ?
ਅੱਛਾ ਜੀ।
ਉਹਦੇ ਵੀ ਅੱਸੀ ਆ ਤੇ ਘੱਟ ਵੱਧ ਆ ਉਹਦੇ?
ਨਹੀਂ, ਉਹਦੇ ਵੀ ਇੰਨੇ ਹੀ ਆ ਜੀ।
ਉਹਦੇ ਵੀ ਇੰਨੇ ਆ।
ਹਾਂਜੀ, ਕਿਉਂਕਿ ਬਾਕੀ ਉਹਦੇ ਵਿੱਚ ਫਿਰ ਮਟੀਰੀਅਲ ਪਾਇਆ ਜਾਂਦਾ ਜੀ।
ਜਮੈਣ ਜਮੂਨ। ਹੂੰ
ਕਈ ਜਿਵੇਂ ਹੁਣ ਲੋਕ ਦੇਸੀ ਘਿਓ ਦੇ ਕਢਾਉਂਦੇ ਆ, ਉਹਦਾ ਵੀ ਰੇਟ ਸੇਮ ਹੀ ਹੈ ਜੀ।
ਹੂੰ ਸੇਮ ਹੀ ਹੈ।
ਹਾਂਜੀ।
ਦੇਸੀ ਘਿਓ ਤੁਹਾਡੇ ਕੋਲ ਬੇਸਣ ਵੀ ਪਵਾ ਲਈਦਾ।
ਵਿੱਚ ਬੇਸਣ ਵੀ ਪਵਾ ਲੈਂਦੇ ਆ ਜੀ।
ਹਾਂ, ਜਿਹੜੇ ਸ਼ੂਗਰ ਵਾਲੇ ਮਰੀਜ਼ ਆ ਨਾ, ਕਈ ਬੰਦੇ ਸ਼ੂਗਰ ਖਾ ਲਿਆ ਜਿਹੜੇ ਹੈਗੇ ਆ, ਉਹਨਾਂ ਖਾਤਰ ਬੇਸਣ ਵਾਲਾ ਤਿਆਰ ਕਰਦੇ ਆ।
ਹਾਂਜੀ। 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 ਹਾਂਜੀ।
ਤੇ ਜਿਹੜਾ ਤੁਸੀਂ ਆ ਬਿਸਕੁਟ ਦੇਸੀ ਘਿਓ ਦੀ ਗੱਲ ਕਰੀਏ ਤਿਆਰ ਕਰਦੇ ਆ, ਉਹ ਤੁਸੀਂ ਆਪ ਦਾ ਵੀ ਤਿਆਰ ਕਰਕੇ ਰੱਖਦੇ ਆ ਤੇ ਇਕੱਲਾ ਕਸਟਮਰ ਜਦੋਂ ਬਣਾਉਂਦਾ ਉਦੋਂ?
ਹਾਂਜੀ। ਨਹੀਂ, ਉਹ ਕਸਟਮਰ ਨਾਲ ਹੀ, ਜਾਣੀ ਕਿ ਉਹ ਆਪਦਾ ਹੀ ਘਿਓ ਲਿਆਉਂਦੇ ਆ ਜੀ।
ਹੂੰ
ਹਾਂ, ਉਹਨਾਂ ਦੀ ਤਿਆਰ ਕਰਕੇ ਰੱਖਦੇ ਆ ਜੀ।
ਉਹ ਆਪ ਦਾ ਤਿਆਰ ਕਰਕੇ ਨਹੀਂ ਰੱਖਦੇ?
ਅਸੀਂ ਪਹਿਲਾਂ ਰੱਖੇ ਵੀ ਥੋੜ੍ਹੇ ਪਰ ਰੱਖਦੇ ਸੀਗੇ, ਪਰ ਹੁਣ ਸਾਥੋਂ ਟਾਈਮ ਨਹੀਂ ਲੱਗਿਆ, ਤਿਆਰ ਕਰੇ ਨਹੀਂ ਗਿਆ ਜੀ।
ਹੂੰ ਹੂੰ ਉਹ ਉਹ ਕੀ ਰੇਟ ਪੈਂਦਾ ਭੈਣੇ?
ਹਾਂਜੀ, ਪਹਿਲਾਂ ਅਸੀਂ ਕਰਕੇ ਰੱਖਦੇ ਸੀਗੇ। ਉਹਦੇ ਵਿੱਚ ਜਾਣੀ ਕਿ ਜਾਣੀ ਕਿ ਉਹ ਘਿਓ ਦੇ ਵੈਸੇ ਅਸੀਂ ਅੱਸੀ ਰੁਪਏ ਲੈਂਦੇ ਕਢਾਈ ਦੇ ਜੀ, ਅਤੇ ਊਂ ਪਰ ਜਾਣੀ ਕਿ ਇਹ ਅਸੀਂ ਡੇਢ ਸੌ ਰੁਪਏ ਕਿੱਲੋ ਦਿੰਦੇ ਹਾਂ ਦੂਜੇ, ਅਤੇ ਉਹ ਇੱਕ ਸੌ ਸੱਠ ਸੱਤਰ ਰੁਪਏ ਕਿੱਲੋ ਦੇ ਦਿੰਦੇ ਹਾਂ।
ਹੂੰ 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 ਦੇਸੀ ਘਿਓ ਦੇ ਫਿਰ ਤਾਂ ਤੀਹ ਰੁਪਏ ਦਾ ਫਰਕ ਹੈ, ਹਨਾ?
ਹਾਂਜੀ। ਹਾਂਜੀ।
ਫਿਰ ਦੇਸੀ ਘਿਓ ਦਾ ਹੀ ਖਾਇਆ ਕਰੋ ਦੋਸਤੋ ਜਦੋਂ ਖਾਣਾ। ਹੁਣ ਮੁੱਕਰ ਵੀ ਨਾ ਜਾਂ ਭੱਜ ਵੀ ਨਾ ਜਾਵੇ ਕਿਤੇ, ਭੱਜ ਨਾ ਜਾਵੇ ਕੈਮਰੇ ਅੱਗੇ। ਤੀਹ ਰੁਪਏ ਦਾ ਫਰਕ ਪਾ ਲਿਆ ਤੇ ਘਿਓ ਦਾ ਫਰਕ ਬਾਹਲਾ, ਰੇਟ ਦਾ ਰੇਟ ਦਾ ਬਾਹਲਾ ਫਰਕ ਪੈ ਜਾਂਦਾ ਕਿਤੇ।
ਹਾਂਜੀ।
ਤੁਸੀਂ ਇੱਧਰ ਦਾ ਘੱਟ ਫਰਕ ਪਾਇਆ ਤੇ ਸੱਤਰ ਰੁਪਏ ਕਿਹਾ ਤੁਸੀਂ, ਅੱਸੀ ਰੁਪਏ, ਤੇ ਦੂਜਾ ਚਾਲੀ ਰੁਪਏ ਕਿਹਾ ਤੇ ਡੇਢ ਸੌ ਕਿਹਾ।
ਅੱਛਾ ਜੀ। ਅੱਸੀ ਰੁਪਏ ਜੀ। ਅੱਛਾ ਜੀ।
ਇੱਧਰ ਕੈਮਰੇ ਅੱਗੇ ਮੂੰਹ ਕਰੋ ਇੱਧਰ।
ਕਿਹੜਾ ਜੀ?
ਓਏ ਨਹੀਂ, ਉਹ ਅੱਸੀ ਕਿਹਾ ਤੇ ਦੂਜਾ ਡੇਢ ਸੌ ਰੁਪਏ ਕਿਹਾ ਤੁਸੀਂ।
ਹਾਂਜੀ।
ਰੁਪਏ ਕਿੰਨੇ? ਤੀਹ ਦਾ ਫਰਕ ਪਿਆ।
ਹਾਂਜੀ।
ਤੇ ਘਿਓ ਦਾ ਫਰਕ ਬਾਹਲਾ, ਰੇਟ ਦਾ ਫਰਕ ਪੈਂਦਾ ਡਾਲਡੇ ਦਾ ਤੇ ਦੇਸੀ ਦਾ, ਹਨਾ? ਤੇ ਚਲੋ ਬੜੀ ਖੁਸ਼ੀ ਹੋਈ ਹੈ ਭੈਣਾਂ ਨੂੰ ਮਿਲ ਕੇ। ਕੰਮਕਾਰ ਕਰ ਰਹੀਆਂ ਪਿੰਡਾਂ ਦੇ ਵਿੱਚ ਜਿਹੜੀਆਂ ਸਾਡੀਆਂ ਭੈਣਾਂ, ਮੈਂ ਪਹਿਲਾਂ ਵੀ ਗੱਲ ਕਰਕੇ ਰਿਹਾ, ਜਿਹੜੀਆਂ ਬੇਰੁਜ਼ਗਾਰ ਹੈ ਉਹਨਾਂ ਨੂੰ ਵੀ ਕੰਮ ਇਹ ਚਲਾਉਣਾ ਚਾਹੀਦਾ ਕਿ ਜਦੋਂ ਕੰਮ ਕਰੋਗੇ ਤਾਂ ਤੁਹਾਨੂੰ ਵੀ ਖੁਸ਼ੀ ਹੋਊਗੀ, ਘਰ ਦੇ ਵਿੱਚ ਪੈਸੇ ਧੇਲੇ ਵੀ ਖੁੱਲ੍ਹੇ ਡੁੱਲੇ ਹੋਣਗੇ ਤੇ ਤੁਸੀਂ ਵੀ ਖੁੱਲ੍ਹੇ ਡੁੱਲੇ ਵਰਤ ਸਕਦੀਆਂ, ਤੁਹਾਨੂੰ ਨੌਲੇਜ ਵੀ ਆਊ, ਤੁਹਾਨੂੰ ਜਾਣਕਾਰੀ ਆਊਗੀ, ਪਰਿਵਾਰ ਵੀ ਸਾਰਾ ਹੱਸ ਖੇਡ ਕੇ ਰਹਿੰਦਾ ਸਾਰੀ ਦਿਹਾੜੀ, ਜਾਣੀ ਕਿ ਕੋਈ ਬਿਮਾਰੀ ਵੀ ਨਹੀਂ ਲੱਗਦੀ, ਕਸਟਮਰ ਆਉਂਦਾ ਰਹਿੰਦਾ, ਹੱਸਦੇ ਖੇਡਦੇ ਰਹਿੰਦੇ ਆ।
ਧਰ ਲਾ ਥੋੜ੍ਹੀ।
ਭੈਣ ਦੇ ਵੇਖੋ ਚਿਹਰੇ ਤੇ ਮੁਸਕਾਨ ਹੈ, ਤੁਸੀਂ ਵੇਖਿਆ ਵਿੱਚ ਵੀਡੀਓ ਦੇ ਵਿੱਚ ਕਦੇ ਵੀ ਇਹਨਾਂ ਨੇ ਕਿਹਾ ਹੋਵੇ, ਕਿਉਂਕਿ ਕਸਟਮਰ ਆਉਂਦੇ ਆ, ਹੱਸਦੇ ਖੇਡਦੇ ਰਹਿੰਦੇ ਆ। ਬਾਈ ਨੇ ਵੀ ਪਹਿਲਾਂ ਮਜ਼ਾਕ ਕਰਕੇ ਹਟਿਆ, ਭਾਈ ਤੈਨੂੰ ਪੈਸੇ ਪੂਸੇ ਦੇ ਦਿੰਦੀ ਆ ਜ਼ਿਆਦਾ ਤੌਰ ਤੇ। ਤਾਂ ਇੱਕ ਗੱਲ ਮੈਂ ਪੁੱਛਣੀ ਭੁੱਲ ਗਿਆ ਸਾਡੀ ਬੇਬੇ ਦੀ, ਸੱਸ ਨਾਲ ਤਾਂ ਨਹੀਂ ਕਿਤੇ ਤੰਗ ਕਰਦੀ ਹੋਵੇ?
ਹਾਂਜੀ।
ਮੈਂ ਕੰਮ ਕਰਦੀ, ਮੈਂ ਨਹੀਂ ਕੰਮ ਕਰਦੀ, ਮੈਂ ਤਾਂ ਇੱਧਰ ਕੰਮ ਕਰਦੀ ਆ। ਸੱਸ ਨਾਲ ਸਹੀ ਰਹਿੰਦੇ ਹੋ?
ਨਹੀਂ। ਹਾਂਜੀ, ਨਹੀਂ ਕਈ ਕਈ
ਬੇਬੇ ਆ ਇੱਧਰ, ਬੇਬੇ ਨੂੰ ਪੁੱਛ ਲਈ, ਬੇਬੇ ਨੇ ਹਾਂ ਭਰਾ ਲਈਏ। ਬੇਬੇ ਠੀਕ ਰਹਿੰਦੇ ਹੋ?
ਨਹੀਂ, ਮੰਮੀ ਦਾ ਹਾਂ, ਇਹਨਾਂ ਦੀ ਮੰਮੀ ਕਈ ਵਾਰੀ ਸਗੋਂ ਮੈਂ ਸੁੱਤੀ ਪਈ ਹੁੰਦੀ ਆ, ਉਹ ਮੇਰੇ ਉੱਠਦੇ ਉੱਠਦੇ ਕੰਮ ਕਰ ਦਿੰਦੇ, ਕਹਿੰਦੇ ਚੱਲ ਤੂੰ ਸਾਰਾ ਦਿਨ ਲੱਗੀ ਰਹਿੰਦੀ ਕੰਮ ਤੇ।
ਹੂੰ ਨਹੀਂ ਨਹੀਂ ਫਿਰ ਠੀਕ ਹੈ।
ਹਾਂਜੀ।
ਬੇਬੇ ਨੂੰ ਵੀ ਖੁਸ਼ੀ ਹੈ ਵੀ ਸਾਡੀ ਨੂੰਹ ਕੰਮ ਕਰ ਰਹੀ ਹੈ, ਹਨਾ, ਵੀ ਕੰਮ ਚਲਾਇਆ ਵਧੀਆ, ਚਲੋ ਸੋਹਣੇ ਸਰ ਰਲ ਮਿਲ ਕੇ ਆ।
ਹਾਂਜੀ ਹਾਂਜੀ। ਹਾਂਜੀ।
ਜੇ ਤੁਸੀਂ ਇੱਧਰੋਂ ਕਰੋਗੇ ਉਹ ਚੁੱਲ੍ਹੇ ਚੌਂਕੇ ਦਾ ਕਰ ਲੂਗੀ ਤੇ ਬੇਬੇ ਨੂੰ।
ਹਾਂਜੀ। ਹਾਂਜੀ। ਨਹੀਂ, ਬਾਕੀ ਅੱਠ ਨੌ ਪਸ਼ੂ ਸਾਂਭਦੇ ਜੀ।
ਅੱਛਾ ਚਲੋ ਠੀਕ ਹੈ, ਉਹਨੂੰ ਵੀ ਹੌਸਲੇ ਨਾਲ ਬੁੱਢੀ ਨਹੀਂ ਹੁੰਦੀ, ਹੌਸਲੇ ਨਾਲ ਬੰਦਾ ਥੱਕਦਾ ਵੀ ਨਹੀਂ ਹੈ, ਬਿਮਾਰ ਵੀ ਨਹੀਂ ਹੁੰਦਾ, ਹਨਾ।
ਹਾਂਜੀ। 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 ਹਾਂਜੀ।
ਤੇ ਜਦੋਂ ਹੁਣ ਬੇਬੇ ਤੋਂ ਤਾਂ ਕੰਮ ਲਈ ਜਾਓ ਤੇ ਜਦੋਂ ਕਿਤੇ ਬੇਬੇ ਪੈਸੇ ਮੰਗ ਲਏ ਤਾਂ ਉਦੋਂ ਬੇਬੇ ਨੂੰ ਅੱਖਾਂ ਜਿਹੀਆਂ ਕੱਢੇ ਵੀ ਨਹੀਂ, ਫਿਰ ਬੇਬੇ ਨੂੰ ਉਦੋਂ ਤਾਂ ਭੈੜੀ ਲੱਗੇਗੀ
ਹਾਂਜੀ। ਹਾਂਜੀ। ਨਹੀਂ, ਮੰਮੀ ਕੋਲੇ ਆਪਦੇ ਹੁੰਦੇ ਆ ਜੀ।
ਜੀ।
ਅਸੀਂ ਸਗੋਂ ਦੀ ਕਈ ਵਾਰੀ ਕਹੀ, ਮੰਮੀ ਅੱਜ ਮੇਰੇ ਕੋਲ ਪੈਸੇ ਥੋੜੇ, ਮੰਮੀ ਕਹਿੰਦੀ ਲੈ ਲਓ।
ਹੂੰ
ਐ ਤਾਂ ਲੋੜ ਫਿਰ ਦੇਖੋ ਵੀ ਜਾਣੀ ਕਿ ਜੇ ਆਪਾਂ ਇੱਕ ਡੰਗਾ ਸਾਰਾਂਗੇ ਤਾਂ ਹੋ ਹੀ ਜਾਂਦਾ ਜੀ ਇਹ ਤਾਂ।
ਹੂੰ ਚਲੋ ਠੀਕ ਹੈ, ਇਹ ਬੜੀ ਖੁਸ਼ੀ ਹੋਈ ਪਰਿਵਾਰ ਨੂੰ ਮਿਲ ਕੇ।
ਹਾਂਜੀ।
ਬਹੁਤ ਸੁਖੀ ਪਰਿਵਾਰ ਹੈ। ਛੋਟਾ ਪਰਿਵਾਰ ਕਹਿੰਦੇ ਹੁੰਦੇ ਆ, ਇਹ ਸੁਖੀ ਪਰਿਵਾਰ ਨਹੀਂ, ਵੱਡਾ ਪਰਿਵਾਰ ਸੁਖੀ ਪਰਿਵਾਰ ਹੁੰਦਾ ਹੈ। ਇਹ ਵੇਖੋ, ਸਾਰੇ ਜੀ ਹੱਸ ਖੇਡ ਕੇ ਰਹਿੰਦੇ ਆ। ਸਾਡੀਆਂ ਭੈਣਾਂ ਇੱਥੇ ਕੰਮ ਕਰਦੀਆਂ, ਉਹ ਵੀ ਸਾਡੇ ਨਾਲ ਹੱਸ ਖੇਡ ਕੇ ਗੱਲਬਾਤ ਕਰ ਰਹੀਆਂ ਸੀ। ਸਾਨੂੰ ਪਰਿਵਾਰ ਦੇ ਨਾਲ ਬੜ ਕੇ ਮਿਲ ਕੇ ਬੜੀ ਖੁਸ਼ੀ ਹੋਈ ਹੈ। ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਦੱਸਿਓ ਕਿ ਜਿਹੜਾ ਇਹ ਕੰਮਕਾਰ ਭੈਣਾਂ ਕਰ ਰਹੀਆਂ ਤੇ ਤੁਹਾਨੂੰ ਕਿਵੇਂ ਲੱਗਿਆ। ਆਪਾਂ ਫਿਰ ਇੱਕ ਨਵੀਂ ਹੋਲ ਵੀਡੀਓ ਦੇ ਨਾਲ ਜਲਦ ਮਿਲਾਂਗੇ। ਇਜਾਜ਼ਤ ਦਿਓ, ਧੰਨਵਾਦ।